ਨੀ ਬੇਬੇ, ਇਹ ਆਪਾਂ ਨੂੰ ਤਾਂ ਦਸ ਲੱਖ ਰੁਪਇਆ ਨਿਕਲਿਆ ਆ।
ਹਾਂ। ਅੱਛਾ।
ਹੋਰ।
ਲੈ ਹਾਏ ਬੌਲੀ, ਬੌਲੀਆਂ ਗੱਲਾਂ ਕਰਦੀ ਐ। ਜਦੋਂ ਪਹਿਲਾਂ ਮੈਨੂੰ ਉਹਨਾਂ ਨੇ ਐ ਨਹੀਂ ਦੱਸਿਆ ਵੀ ਸਾਨੂੰ ਮੁੰਡੇ ਨੇ ਪੈਸੇ ਪਾਏ ਨੇ, ਮੈਨੂੰ ਹਿੱਸਾ ਕਿੱਥੋਂ ਦੇਣਗੇ ਉਹ?
ਲੈ ਹੁਣ ਉਹਨੂੰ ਆਪਾਂ ਕਹੀਏ ਜੇ ਕੋਈ ਫੋਨ ਫਾਨ ਆ ਜੇ ਵੀ ਹੁਣ ਜੇ ਅਮ, ਆਪਣਾ ਨਹੀਂ ਪੈਸੇ ਪੂਸਿਆਂ ਦਾ ਕਰਦੇ, ਜੇ ਦੋ ਕੁ ਲੱਖ ਦਾ ਆਪਣਾ ਦੇਣਾ ਲੈਣਾ ਜਾਂ ਸਾਰਾ ਠੀਕ ਹੋ ਜੇ।
ਉਹ ਤਾਂ ਬੇਬੇ ਮੈਂ ਵੀ ਸੋਚਦੀ ਸੀ ਵੀ ਆਪਣਾ ਦੇਣਾ ਲੈਣਾ ਲੈ ਜੇ ਜੇ ਹੁਣ ਉਹਨੂੰ ਆਪਾਂ ਫੋਨ ਕਰਦੇ ਆ, ਕਿਤੇ ਉਹ ਕੰਮ ਤੇ ਨਾ ਗਿਆ ਹੋਵੇ।
ਇਹ ਵੀ ਔਖਾ ਹੈ, ਗਾਹਾਂ ਕੰਮ ਤੇ ਗਿਆ ਹੋਵੇ, ਫੋਨ ਚੱਕਣਾ ਔਖਾ ਹੋ ਜਾਊਗਾ, ਫਿਰ ਆਪਾਂ ਊਂ ਪਰੇਸ਼ਾਨ ਹੋਵਾਂਗੇ।
ਹੋਰ ਆ ਬਾਣੀਏ ਦੇਖ ਆਪਾਂ ਨੂੰ ਤੋੜ ਤੋੜ ਖਾਂਦੇ ਨੇ, ਤੀਜੇ ਦਿਨ ਬਾਹਰ ਚ ਆ ਜਾਂਦਾ ਹੈਗਾ। ਕੱਪੜੇ ਵਾਲੇ ਦੇ ਕਿੰਨੇ ਪੈਸੇ ਖੜੇ ਨੇ ਆਪਣੇ।
ਕੱਪੜੇ ਇਹਦੇ ਤਾਂ ਉੱਤੋਂ ਦੀ ਹੋ ਗਏ, ਸੌਦੇ ਵਾਲਾ ਵੀ ਹੁਣ ਛੇਵੇਂ ਮਹੀਨੇ ਤਾਂ ਮੰਗਦਾ ਹੈਗਾ, ਫਿਰ ਚੱਕੀ ਵਾਲਾ ਵੀ ਕਹਿੰਦਾ ਹੈਗਾ, ਫਿਰ ਦੁਕਾਨਾਂ ਵਾਲੇ ਵੀ ਕਹਿੰਦੇ ਨੇ।
ਹੋਰ ਮੈਨੂੰ ਤਾਂ ਆਪ ਨਹੀਂ ਨੀਂਦ ਆਉਂਦੀ ਰਾਤ ਨੂੰ ਵੀ ਇੰਨੇ ਆਪਾਂ ਪੈਸੇ ਦੇਣੇ, ਇੰਨਾ ਕਰਜ਼ਾ ਚੜਿਆ ਪਿਆ ਹੈਗਾ, ਵੀ ਉਹ ਮੁੰਡੇ ਨੂੰ ਆਪ ਨਹੀਂ ਚਾਹੀਦਾ ਹੈਗਾ ਵੀ ਭਾਈ ਦੋ ਪੈਸੇ ਭੇਜੀਏ ਘਰੇ।
ਕਣਕ ਤਾਂ ਖਾਣ ਨੂੰ ਹੀ ਰਹਿ ਜਾਂਦੀ ਹੈ।
ਉਹੀ ਤਾਂ ਗੱਲ ਹੈਗੀ।
ਅੱਧੀ ਕਣਕ ਖਾਣ ਨੂੰ ਰਹਿ ਜਾਂਦੀ ਹੈ, ਅੱਧੀ ਨਾਲ ਕੀ ਬਣਦਾ ਹੈਗਾ?
ਮਹਿੰਗਾਈ ਵਾਲੀ ਹੋਈ ਪਈ ਹੈ ਬੇਬੇ, ਹੁਣ ਕੋਈ ਕੀ ਆਉਂਦਾ ਹੈਗਾ ਕਣਕ ਦਾ, ਨਾਲੇ ਅਮ, ਕਿਹੜੀ ਕਣਕ ਹੁੰਦੀ ਹੈ ਇੰਨੀ ਹੁਣ।
ਰੇਸ ਫਰੇ ਦੀ ਮੁੜਦੇ ਨੇ।
ਹੋਰ।
ਉਹ ਛੋਟਾ ਕਿੱਧਰ ਭੱਗ ਗਿਆ?
ਬੇਬੇ ਇੱਧਰ ਰੋਟੀ ਖਾ ਕੇ ਨਾ ਵਗ ਗਿਆ ਬਾਹਰ ਨੂੰ।
ਕਿਸੇ ਜਵਾਕ ਕੋਲੇ ਖੜ ਗਿਆ ਹੋਊਗਾ।
ਪਤਾ ਨਹੀਂ ਭਈ, ਫੋਨ ਆ ਗਿਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਅੰਮੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਹਾਂ ਠੀਕ ਠਾਕ, ਮੈਂ ਤਾਂ ਠੀਕ ਹਾਂ, ਤੂੰ ਦੱਸ ਵੀ ਕਿਵੇਂ ਆ, ਠੀਕ ਹੈ?
ਵਧੀਆ ਵਧੀਆ ਜਮਾ। ਘਰ ਪਰਿਵਾਰ ਸਾਰੇ ਘਰੇ ਠੀਕ ਨੇ? ਵਧੀਆ।
ਹਾਂ ਸਾਰੇ ਠੀਕ ਠਾਕ। ਤੇ ਕੰਮ ਤੋਂ ਹੁਣ ਆਏ ਹਜੇ?
ਅੱਛਾ। ਹਾਂ, ਕੰਮ ਤੋਂ ਆ ਕੇ ਖੜੇ ਹੀ ਸੀ ਮੈਂ, ਤਾਂ ਹੀ ਫੋਨ ਕੀਤਾ ਸੀ। ਮੈਂ ਕਿਹਾ ਚੱਲ ਹੁਣ ਵਿਹਲਾ ਘੰਟਾ ਦੋ ਘੰਟੇ, ਮੈਂ ਫੋਨ ਕਰ ਲਾਂ।
ਮੈਂ ਵੀ ਸੋਚੀ ਜਾਂਦੀ ਤੀ, ਮੈਂ ਕਿਹਾ ਲੈ ਫੋਨ ਨਹੀਂ ਆਇਆ ਹੈਗਾ, ਮੈਂ ਕਿਹਾ ਜਦੋਂ ਕੰਮ ਤੋਂ ਆਊਗਾ ਫੇਰ ਵਿਹਲਾ ਹੋ ਕੇ ਹੀ ਕਰੂ ਮੈਨੂੰ ਲੱਗਦਾ।
ਤੇ ਬੇਬੇ ਕੋਲ ਹੀ ਹੈ ਤੇਰੇ?
ਹਾਂ ਬੇਬੇ ਮੇਰੇ ਕੋਲ ਹੀ ਹੈ।
ਕਰਾ ਦੋ ਫਿਰ ਇਹਦੇ ਨਾਲ ਵੀ ਗੱਲ।
ਉਹ ਮੈਂ ਹੀ ਤੈਨੂੰ ਕਹਿੰਦੀ ਤੀ, ਉਹ ਤਾਂ ਕੋਈ ਨਾ ਕਰਾਉਣੀ ਆ ਗੱਲ। ਰੋਟੀ ਰੂਟੀ ਖਾ ਲਿਆ ਕਰ ਚੰਗਾ, ਐ ਨਾ ਕਿਤੇ ਭੁੱਖਾ ਤਿਹਾਇਆ ਪੈ ਜਾ ਕਰ।
ਨਾ ਨਾ, ਖਾ ਲੈਂਦਾ ਹੁੰਦਾ ਉਹ ਤਾਂ ਟਾਈਮ ਨਾਲ ਮੈਂ।
ਖਾ ਲਿਆ ਕਰ ਹੋਰ, ਤੇ ਟਾਈਮ ਨਾਲ ਹੀ ਪੁੱਤ ਆ ਜਾ ਕਰ ਘਰੇ ਆਪਦਾ, ਬਸ ਆਪਦੇ ਉੱਥੇ ਆ ਕੇ ਰੋਟੀ ਰੂਟੀ ਖਾ ਕੇ ਪੈ ਗਿਆ।
ਹਾਂ ਹਾਂ, ਬਸ ਟਾਈਮ ਨਾਲ ਹੀ ਖਾ ਲੈਂਦਾ ਹੁੰਦਾ ਤਾਂ।
ਹਾਂ ਲੈ ਬੇਬੇ ਨਾਲ ਕਰ ਲੈ ਗੱਲ।
ਹੈਲੋ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ, ਕਿਵੇਂ ਐ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ। ਸਿਹਤਾਂ ਕਿਵੇਂ ਨੇ?
ਜਮਾ ਵਧੀਆ, ਤੁਸੀਂ ਦੱਸੋ ਤੁਹਾਡੀ ਸਿਹਤਾਂ ਕਿਵੇਂ ਨੇ?
ਵਧੀਆ ਵਧੀਆ।
ਅੱਛਾ।
ਹੂੰ, ਰੋਟੀ ਪਾਣੀ ਖਾ ਲਿਆ ਸੀ, ਤੂੰ ਖਾ ਖੂ ਲਿਆ?
ਹਾਂ ਹਾਂ, ਸਾਰਾ ਕੁਛ ਖਾ ਲਿਆ, ਬਸ ਹੁਣ ਕੰਮ ਤੋਂ ਆ ਕੇ ਖੜਾ ਹੀ ਸੀ।
ਅੱਛਾ, ਆ ਉੱਥੇ ਭੁੱਖਾ ਨਾ ਰਿਹਾ ਕਰ ਕੰਮ ਤੇ, ਜੂਸ ਜਾਸ ਪੀ ਲਿਆ ਕਰ।
ਨਾ ਨਾ, ਉਹਦਾ ਤੁਸੀਂ ਟੈਨਸ਼ਨ ਨਾ ਲਓ, ਬਸ ਤੁਸੀਂ ਤੰਦਰੁਸਤ ਰਹੋ।
ਆ ਤੰਦਰੁਸਤ ਹਾਂ ਅਸੀਂ ਤਾਂ ਸਾਰੇ।
ਬੇਬੇ, ਅੰਮ੍ਰਿਤ ਕਿੱਥੇ ਗਿਆ ਹੋਇਆ? ਉਹਨੇ ਫੋਨ ਹੀ ਨਹੀਂ ਚੱਕਿਆ।
ਬਾਹਰ ਨੂੰ ਵਗ ਗਿਆ ਤੇ ਇੱਧਰ ਰੋਟੀ ਰੂਟੀ ਖਾ ਕੇ। ਤੂੰ ਹੁਣ ਜੇ ਆਵੇਂ ਤਾਂ ਤੇਰੀ ਵਿਆਹ ਵੂਹ ਦੀ ਤਿਆਰੀ ਕਰੀਏ ਕੋਈ।
ਫਿਰ ਮੈਂ ਕਿਹੜਾ ਇੱਥੇ ਵਿਆਹ ਕਰਾਊਂਗਾ, ਮੈਂ ਤਾਂ ਇੱਧਰ ਹੀ ਗੋਰੀ ਗੋਰੀ ਨਾਲ ਵਿਆਹ ਕਰਾਊਂਗਾ।
ਬੇ ਗੋਰੀ ਲੈ ਕੇ ਆ ਗਿਆ, ਜੇ ਸਾਨੂੰ ਕੀ ਸਮਝ ਆਊਗੀ?
ਕੁਛ ਨਹੀਂ ਹੁੰਦਾ, ਪੱਕੀ ਲਿਆਵਾਂਗੇ ਆਪਾਂ ਇੱਥੋਂ, ਜਿਹੜੀ ਪੱਕੀ ਹੋਈ ਉਹੀ।
ਆਹੋ ਪੱਕੀ ਲੈ, ਇੱਥੇ ਕਿਹੜਾ ਵਿਆਹ ਪੱਕਾ ਨਹੀਂ ਹੁੰਦਾ। ਗੋਰੀ ਗੋਰੀ ਨਾ ਲੈ ਕੇ ਆ ਜੀ ਕਿਤੇ,
ਉਹ ਨਹੀਂ, ਕੁਛ ਨਹੀਂ ਹੁੰਦਾ,
ਸਾਨੂੰ ਸਮਝ ਨਹੀਂ ਆਉਣੀ ਉਹ ਗੋਰੀ ਦੀ।
ਕੁਛ ਨਹੀਂ ਹੁੰਦਾ, ਮੈਂ ਦੱਸ ਦਿਆ ਕਰੂੰਗਾ, ਸਮਝਾ ਦਿਆ ਕਰੂੰਗਾ ਤੈਨੂੰ ਵੀ ਅੰਗਰੇਜ਼ੀ।
ਆ ਨਾਲੇ ਆਪਣੇ ਕੰਮ ਨਹੀਂ ਕਰਨੇ ਉਹਨੇ,
ਆਪ ਹੀ ਕਰ ਲੂਗੀ, ਜਦੋਂ ਗੋਹਾ ਕੂੜਾ ਸਿੱਟਣਾ ਪਿਆ ਆਪ ਹੀ ਕਰੀ ਜਾਇਆ ਕਰੂਗੀ।
ਨਹੀਂ ਕਰਦੀ ਉਹ।
ਚੰਗਾ, ਮੈਂ ਤਾਂ ਚੌੜ ਕਰਦਾ ਸੀ, ਹੱਸਣਾ।
ਉਹ ਤਾਂ ਉਹਦੀ ਕਹਿ ਦਿਆ ਕਰੂਗੀ, ਆਪਣਾ ਨਹੀਂ ਚੱਲੀਏ ਕਿ ਦੇਸ਼ ਕੋ, ਚੱਲੀਏ ਦੇਸ਼ ਕੋ।
ਇਹ ਤਾਂ ਹਿੰਦੀ ਹੋ ਗਈ, ਉਹ ਤਾਂ ਅੰਗਰੇਜ਼ੀ ਬੋਲਦੀ ਐ।
ਮੈਂ ਤਾਂ ਫਿਰ ਹਿੰਦੀ ਕੋਈ ਹਾਂ, ਮੈਂ ਕਿਹੜਾ ਅੰਗਰੇਜ਼ੀ ਚ ਰਹਿਣੀ ਆ।
ਫਿਰ ਉਹਨੂੰ ਹਿੰਦੀ ਵੀ ਨਹੀਂ ਸਮਝ ਆਉਣੀ।
ਤੇ ਡਾਂਗਾ ਖਾਣੀ।
ਫਿਰ ਉਹ ਤਾਂ ਕੌਣ ਤਾਂ ਪੰਜਾਬੀ ਨਹੀਂ ਸਮਝਣ ਆਉਣੀ, ਨਾ ਹਿੰਦੀ ਆਉਣੀ ਹੈ।
ਚੌੜ ਕਰਦਾ, ਮੈਂ ਤਾਂ ਚੌੜ ਕਰਦਾ, ਇੱਥੇ ਹੀ ਕਰਾਊਂਗਾ ਵਿਆਹ ਤਾਂ।
ਆਹੋ ਇੱਥੇ ਕਰਾਵਾਂਗੇ ਉਰੇ ਵਧੀਆ ਦੇਖ ਕੇ ਕੁੜੀ
ਹਾਂ ਹਾਂ ਹਾਂ, ਚੱਲ ਠੀਕ ਆ ਬੇਬੇ, ਉਹ ਮੁੰਡਾ ਆ ਗਿਆ, ਮੈਂ ਉਹਨੂੰ ਵੀ ਛੱਡ ਕੇ ਆਉਣਾ ਮੈਂ ਕੰਮ ਤੇ।
ਕੰਮ ਆ। ਚੰਗਾ ਚੰਗਾ, ਬਸ ਸਿਹਤ ਦਾ ਖਿਆਲ ਰੱਖਿਆ ਕਰ।
ਹਾਂ ਹਾਂ, ਠੀਕ ਹੈ ਠੀਕ ਹੈ, ਕੋਈ ਚੱਲ ਬੇਬੇ, ਮੰਮੀ ਨਾਲ ਗੱਲ ਕਰਾਇਓ।
ਉਹ ਹਾਂ ਕਰਾ ਦਿੰਨੀ ਆ ਲੈ।
ਹਾਂ ਪੁੱਤ, ਹੈਲੋ।
ਹੈਲੋ। ਹਾਂ ਮੰਮੀ, ਮੈਂ ਤਾਂ ਫੋਨ ਤਾਂ ਮੈਂ ਤਾਂ ਹੀ ਲਾਇਆ ਸੀ, ਮੈਂ ਨਾ ਦੋ ਲੱਖ ਰੁਪਇਆ ਭੇਜਤਾ ਸੀ ਅਕਾਊਂਟ 'ਚ।
ਅੱਛਾ,
ਹਾਂ ਹਾਂ, ਉਹ ਦੇਖ ਲਿਓ, ਚੈੱਕ ਕਰ ਲਿਓ ਵੀ ਮਾੜਾ ਮੋਟਾ ਜੇ ਵਰਤਣਾ ਹੋਵੇ ਕਿਤੇ ਵਰਤ ਲਿਓ, ਹੈਗੇ ਸੀ ਮੇਰੇ ਲਈ ਪੈਸੇ।
ਉਹ ਫਿਰ ਆਈ ਤੀ, ਮੈਂ ਤਾਂ ਆਪ ਕਹਿੰਦੀ ਸੀ, ਮੈਂ ਐਂ ਜੇ ਨਹੀਂ ਕਿਹਾ, ਮੈਂ ਕਿਹਾ ਚਲੋ ਔਖਾ ਹੋਊਗਾ ਉੱਥੇ, ਮੈਂ ਪੈਸੇ ਤਾਂ ਦੇਣੇ ਨੇ ਲੋਕਾਂ ਦੇ ਇੰਨੇ ਆਪਾਂ,
ਨਾ ਨਾ, ਕੰਮ ਕੁਮ ਵਧੀਆ ਮਿਲ ਰਿਹਾ ਹੁਣ ਤਾਂ, ਜੇ ਕੋਈ ਗੱਲਬਾਤ ਹੁੰਦੀ ਆ ਦੱਸ ਦਿਆ ਕਰੋ, ਪੈਸੇ ਲੋੜ ਦਿੱਕਤ ਦੁੱਕਤ ਹੁੰਦੀ।
ਹੋਰ ਦੇਣਾ ਲੈਣਾ ਜਾਂ ਬਾਹਲਾ ਹੋਇਆ ਪਿਆ। ਮੈਂ ਤਾਂ ਅੱਗੇ ਆਪ ਹੀ ਕਹਿੰਦੀ ਸੀ, ਮੈਂ ਕਿਹਾ ਹੁਣ ਚੱਲ ਕਾਹਨੂੰ ਕਹਾਂ, ਮੈਂ ਨਾ ਬਸ ਜੀ ਜਾਂ ਨਹੀਂ ਕਰਿਆ ਕਹਿਣ ਨੂੰ, ਵੀ ਖਬਰ ਹੈ ਮੈਂ ਕਿਹਾ ਉਹਦੇ ਕੋਲੇ ਹੋਣਗੇ ਜਾਂ ਨਾ, ਕਿਵੇਂ ਕਿੰਨਾ ਕੁ ਕਮਾਉਂਦਾ, ਕੀ ਕਰਦਾ।
ਨਾ ਨਾ, ਇਹ ਤਾਂ
ਚੱਲ ਤਾਂ ਫਿਰ ਭੇਜ ਤਾਂ ਭਾਈ ਵਧੀਆ ਹੋਇਆ।
ਨਾ ਵਧੀਆ ਹੁਣ ਕੰਮ ਮਿਲ ਰਿਹਾ, ਹੁਣ ਤਾਂ ਵਧੀਆ ਪੈਸੇ ਬਣੀ ਜਾਂਦੇ ਨੇ। ਚੱਲ ਠੀਕ ਆ ਮੰਮੀ, ਉਹ ਮੁੰਡਾ ਹੁਣ ਨਾ ਉਹ ਮੁੰਡਾ ਆ ਗਿਆ, ਉਹਨੂੰ ਮੈਂ ਛੱਡ ਕੇ ਆਉਣਾ ਕੰਮ ਤੇ ਨਾ।
ਚੱਲ ਪੁੱਤ ਫਿਰ ਆ ਬਸ ਚੰਗਾ, ਫਿਰ ਮੈਂ ਚੈੱਕ ਕਰ ਦਿਆਂ ਸੀ ਤੇ ਫਿਰ ਮੈਂ ਕਢਾ ਲਿਆਵਾਂਗੇ ਉੱਥੋਂ।
ਠੀਕ ਆ ਠੀਕ ਆ
ਚੰਗਾ ਪੁੱਤ, ਜੀ ਲਾ ਕੇ ਰਹੀ।
ਠੀਕ ਹੈ, ਠੀਕ ਆ।
ਬੇਬੇ ਲੈ ਹੁਣ ਆਪਾਂ ਤਾਂ ਹਜੇ ਗੱਲ ਹੀ ਕਰਦੀਆਂ ਸੀ, ਉਹ ਤਾਂ ਦੋ ਲੱਖ ਰੁਪਏ ਭੇਜ ਵੀ ਦਿੱਤਾ।
ਹੂੰ ਚੱਲ ਵਧੀਆ ਹੋ ਗਿਆ, ਆਪਣਾ ਸਾਰਾ ਦੇਣਾ ਲੈਣਾ ਲੈ ਜੂਗਾ। ਦੋ ਲੱਖ ਦਾ ਦੇਣਾ ਵੀ ਨਹੀਂ ਆਪਾਂ, ਲੱਖ ਤਾਂ ਸਾਂਭ ਦਾਂਗੇ, ਲੱਖ ਵੰਡ ਦਾਂਗੇ।
ਫਿਰ ਅੰਬਰਤ ਨੂੰ ਕਹਿ ਦਿੰਦੇ ਆਂਗੇ, ਉਹ ਕਢਾ ਲਿਆਊਗਾ ਬੇਬੇ, ਫਿਰ ਆਪਾਂ ਉਹ ਧਰ ਦਾਂਗੇ ਲੱਖ ਤਾਂ ਲੱਖ ਆਪਾਂ ਸਾਰਿਆਂ ਨੂੰ ਦੇ ਦਾਂਗੇ ਜਿਨ੍ਹਾਂ ਜਿਨ੍ਹਾਂ ਦਾ ਦੇਣਾ ਹੈਗਾ, ਉਹ ਵਿਆਜ ਤੇ ਦੇ ਦਾਂਗੇ ਆਪਾਂ ਲੱਖ ਰੁਪਈਆ।
ਚੰਗਾ ਮੈਂ ਜੈਲੇ ਕੇ ਜਾਇਆ ਮਾਂ, ਜਿਵੇਂ ਕਰਨਾ ਉਹ ਕਰ ਲਈ, ਤੇ ਉਹਨਾਂ ਦੀ ਬਹੂ ਢਿੱਲੀ ਜਿਹੀ ਹੋ ਰਹੀ ਆ, ਪਤਾ ਲਿਆ ਮਾਂ।
ਬੇਬੇ ਤੂੰ ਕਿੱਥੇ ਤੁਰ ਕੇ ਜਾਵੇਂਗੀ? ਅੰਬਰਤ ਨੂੰ ਆ ਜਾਣ ਦੇ, ਤੈਨੂੰ ਮੋਟਰਸਾਈਕਲ ਛੱਡ ਆਊਗਾ।
ਉਹਦਾ ਕੀ ਪਤਾ ਅੰਮ੍ਰਿਤਪਾਲ ਦਾ ਕਿਸੇ ਮੁੰਡੇ ਕੋਲੇ ਖੜਾ ਹੋਊਗਾ। ਮੈਂ ਠੰਡੇ ਠੰਡੇ ਜਾਵਾਂ, ਉਹ ਧੁੱਪ ਚੜਾ ਦੂ, ਫਿਰ ਉੱਥੇ ਗਾਹਾਂ ਨਾ ਅਗਲੀਆਂ ਸੌਣ ਲੱਗ ਜਾਣਗੀਆਂ, ਨਾ ਮੈਨੂੰ ਉਗਾਊਗੀ।
ਬੇਬੇ ਫਿਰ ਤੂੰ ਐਂ ਕਰ, ਹੁਣ ਤੂੰ ਜਾਇਆ ਠੰਡੇ ਠੰਡੇ, ਫਿਰ ਤੇਰੇ ਆਈ ਤੂੰ ਰੋਟੀ ਬਣਾਉਂਗੀ, ਮੇਰੇ ਨਾਲ ਤਾਂ ਮੈਂ ਖਾ ਲੂੰਗੀ, ਨਾਲ ਤੈਨੂੰ ਦੇ ਦੂੰਗੀ ਰੋਟੀ ਫਿਰ ਤੱਤੀ ਪਕਾ ਕੇ।
ਚੰਗਾ ਫਿਰ ਮੈਂ ਜਾਈ ਆਵਾਂ ਠੰਡੇ ਠੰਡੇ, ਫਿਰ ਧੁੱਪ ਚੜ ਜਾਂਦੀ ਹੈ ਭਾਈ, ਫਿਰ ਅਗਲਾ ਵੀ ਦੁਪਹਿਰਾ ਕੱਢਦਾ। ਆਈ ਗੁਰੂ।
ਕੀ ਬਾਲੇ ਆ ਰਹੇ ਨੇ ਦੀਦੀ, ਬਾਲੀ ਰੌਲਾ ਜਿਹਾ ਪਾ ਰੱਖਿਆ ਸੀ, ਕੀ ਗੱਲ ਹੈ?
ਉਹ ਤਾਂ ਆਪਣੇ ਵੱਡੇ ਦਾ ਫੋਨ ਆਇਆ ਸੀ ਤੇ ਬੇਬੇ ਕਹਿਣ ਲੱਗੀ, ਕਹਿੰਦੀ ਆ ਜਾ ਭਾਈ ਹੁਣ ਤੇਰਾ ਵਿਆਹ ਕਰ ਦਈਏ।
ਅੱਛਾ। ਅੱਛਾ, ਫਿਰ ਕੀ ਕਹਿੰਦਾ?
ਉਹ ਕਹਿੰਦਾ ਕਹਿੰਦਾ ਮੈਂ ਤਾਂ ਇੱਧਰ ਹੀ ਕਰਾਉਂਗਾ ਕਿ ਕਿਸੇ ਗੋਰੀ ਨਾਲ।
ਅੱਛਾ, ਫਿਰ ਬੇਬੇ ਨਹੀਂ ਬੋਲੀ ਕੁਛ?
ਬੇਬੇ ਹੋਰ ਗਾਲਾਂ ਦੇਣ ਲੱਗ ਗਈ ਉਹਨੂੰ।
ਨਾ।
ਤੇ ਫਿਰ ਹੱਸਣ ਲੱਗ ਗਿਆ, ਕਹਿੰਦਾ ਮੈਂ ਤਾਂ ਉਹੀ ਚੌੜ ਕਰਦਾ ਸੀ, ਕਹਿੰਦਾ ਮੈਂ ਥੋੜੀ ਕਰਾਉਣਾ, ਇੱਧਰ ਆ ਕੇ ਕਰਾਉਂਗਾ ਕਹਿੰਦਾ ਵਿਆਹ ਤਾਂ ਮੈਂ। ਹੋਰ
ਅੱਛਾ, ਮੈਂ ਵੀ ਆਖਾਂ, ਮੈਂ ਕਿਹਾ ਬਾਹਲੀ ਰੌਲਾ ਜਿਹਾ ਪਾ ਰੱਖਿਆ, ਮੈਂ ਕਿਹਾ ਪਤਾ ਨੀ ਕੀ ਗੱਲ ਹੋ ਰਹੀ ਹੈਗੀ।
ਬਸ ਆਈਂ ਹੱਸੀ ਜਾਂਦੇ ਸੀ ਉਹਦੇ ਨਾਲ ਹੀ।
ਅੱਛਾ, ਤੇ ਰੋਟੀ ਬਣਾ ਲੈਂਦੇ ਦੀਦੀ।
ਹੋਰ ਰੋਟੀ ਉਹ ਬੇਬੇ ਨਾ ਕਿਸੇ ਤੇ ਗਈ ਹੋਈ ਹੈਗੀ ਜੈਲੇ ਕੇ, ਉਹ ਬਹੂ ਕਹਿੰਦੇ ਬਿਮਾਰ ਹੈਗੀ।
ਅੱਛਾ ਅੱਛਾ,
ਤੇ ਕਹਿੰਦੀ ਮੈਂ ਆ- ਮੈਂ ਕਿਹਾ ਤੂੰ ਚੱਲ ਜਦੋਂ ਆ ਗਈ ਉਦੋਂ ਪਕਾ ਲੂੰਗੀ, ਨਾਲ ਤਾਂ ਆਪਾਂ ਖਾ ਲਾਂਗੇ, ਨਾਲ ਫਿਰ ਮੈਂ ਉਹਨੂੰ ਗਰਮ ਪਕਾ ਕੇ ਦੇ ਦੂੰਗੀ।
ਚਲ ਠੀਕ ਆ, ਫਿਰ ਬੇਬੇ ਆਈ ਤੋਂ ਬਣਾਵਾਂਗੇ।
ਹਾਂ ਫਿਰ ਉਹਦੀ ਬਣਾ ਲਾਂਗੇ ਮੈਂ ਕਿਹਾ ਹਨਾ।
ਚਲ ਠੀਕ ਹੈਗੀ।
ਤੈਨੂੰ ਤਾਂ ਨੀ ਭੁੱਖ ਭੱਖ ਲੱਗ ਰਹੀ ਵਾਲੀ?
ਨਾ ਚਲ ਕੋਈ ਨਾ, ਫਿਰ ਮੈਂ ਵੀ ਉਹਦੀ ਖਾ ਲੂੰਗੀ।
ਬਸ ਉਹਦੀ ਬਣਾਉਣੇ ਆ ਫਿਰ।
ਹਾਂ ਹੈ ਤਾਂ ਮੈਂ ਵੀ ਉਹਦੀ ਖਾ ਲੂੰਗੀ, ਨਾਲੇ ਆ ਝਾੜੂ ਝੂੜੂ ਜੇ ਦਾ ਪੋਚੇ ਪੁੱਚੇ ਜੇ ਦਾ ਨਿਬੜ ਜੂ ਮੇਰਾ। ਲੈ ਹੁਣ ਅੰਦਰ ਤਾਂ ਝਾੜੂ ਕੱਢਤਾ ਮੈਂ, ਬਾਹਰ ਕੱਢ ਕੇ ਆਉਣੀ ਹੈਗੀ। ਬਾਹਰ ਵੀ ਬਲਾਈ ਰੇਤਾ ਜਿਹਾ ਹੋ ਰਿਹਾ, ਕੱਲ ਬਾਹਲੀ ਤੇਜ਼ ਹਵਾ ਜੀ ਚੱਲੀ ਜਾਂਦੀ ਸੀਗੀ। ਹੁਣ ਬਾਹਰ ਕੱਢ ਦਿੰਨੀ ਆ ਝਾੜੂ ਮੈਂ।
ਚਾਚੀ, ਮੰਮੀ ਕਿੱਥੇ ਨੇ?
ਅੰਦਰ ਹੀ ਨੇਗੇ।
ਅੱਛਾ।
ਹਾਂ, ਲੈ ਆ ਆ ਗਏ ਬਾਹਰ।
ਹਾਂ ਪੁੱਤ, ਕੀ ਗੱਲ ਸੀ?
ਮੰਮੀ, ਮੈਂ ਬਾਰ੍ਹਵੀਂ ਚੋਂ ਪਾਸ ਨਹੀਂ ਹੋ ਗਿਆ ਤੇ ਉਹ ਯਾਰ ਦੋਸਤ ਨੇ ਮੇਰੇ ਪਾਰਟੀ ਮੰਗਦੇ ਸੀਗੇ।
ਪੁੱਤ ਪਾਰਟੀ ਨੂੰ ਰਹਿਣ ਦੇ, ਆਪਣੇ ਕੋਲ ਇੰਨੇ ਪੈਸੇ ਹੈ ਨਹੀਂਗੇ।
ਮੰਮੀ, ਤੇਰੇ ਕੋਲ ਤਾਂ ਪਾਰਟੀ ਨੂੰ ਪੈਸੇ ਨਹੀਂ ਹੈਗੇ, ਮੈਂ ਤਾਂ ਇਹ ਫੀਸ ਵੀ ਭਰਨੀ ਹੈਗੀ।
ਫੀਸ ਨੂੰ ਤਾਂ ਦੇਖ ਤੂੰ ਲੈ ਲਈ ਪੈਸੇ, ਪਰ ਕਿੱਥੇ ਭਰੇਂਗਾ ਦਾਖਲਾ ਤੂੰ?
ਮੰਮੀ, ਮੈਂ ਗੁਰੂ ਨਾਨਕ ਕਾਲਜ ਭਰੂੰਗਾ ਬੁਢਲਾਡੇ।
ਬੁਢਲਾਡੇ ਕੀ ਕਰਨਾ ਤਾਂ ਭਰ ਕੇ ਦਾਖਲਾ, ਤੂੰ ਇੱਧਰ ਮਾਨਸਾ ਭਰ।
ਮੰਮੀ, ਜਿਹੜੇ ਮੇਰੇ ਨਾਲ ਸਾਰੇ ਪੜ੍ਹਦੇ ਸੀ ਮੁੰਡੇ, ਉਹ ਸਾਰੇ ਬੁਢਲਾਡੇ ਹੀ ਭਰਨਗੇ।
ਚੱਲ ਭਾਈ ਤੇਰੀ ਮਰਜ਼ੀ ਹੈ, ਜਿੱਥੇ ਭਰਨਾ ਭਰ ਲੈ।
ਮੰਮੀ, ਫਿਰ ਪੈਸੇ ਦੇ ਦੇ ਦਸ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ ਨਾਲ ਪਾਰਟੀ ਦੇ ਦੂੰਗਾ ਮੁੰਡਿਆਂ ਨੂੰ ਤੇ ਅੱਠ ਹਜ਼ਾਰ ਰੁਪਈਏ ਦੀ ਫੀਸ ਭਰ ਦੂੰਗਾ।
ਪੁੱਤ ਫਿਰ ਹੁਣ ਸਰਦਾ ਨਹੀਂ ਪਾਰਟੀ ਦਿੱਤੇ ਵੀ ਨਾ। ਫਿਰ ਹੁਣ ਮੈਂ ਕਰਦੀ ਆਂਗੀ, ਇੰਨੇ ਕੁ ਪੈਸੇ ਤਾਂ ਮੇਰੇ ਕੋਲ ਪਏ ਹੋਣਗੇ, ਮੈਂ ਲਿਆ ਦੇਣੀ ਆ ਤੈਨੂੰ। ਤੇ ਨਾਲੇ ਨਾ ਉਹ ਤੇਰੇ ਭਰਾ ਨੇ ਨਾ ਉਹ ਭੇਜਿਆ ਦੋ ਲੱਖ ਰੁਪਈਆ, ਉਹ ਵੀ ਕਢਾ ਕੇ ਲਿਆਉਣਾ ਹੁਣ। ਫਿਰ ਮੈਂ ਲਿਆਉਣੀ ਏਟੀਐਮ। ਚੰਗਾ
ਮੰਮੀ, ਪਹਿਲਾਂ ਦਸ ਹਜ਼ਾਰ ਰੁਪਈਆ ਲਿਆ ਦੇ ਹਜੇ, ਉਹ ਤਾਂ ਮੈਂ ਕੱਲ੍ਹ ਕੋਲੋਂ ਕਢਾ ਲਿਆਉਂਗਾ ਯਾਰ, ਉਧਰ ਤਾਂ ਮੈਂ ਜਾਂਦਾ ਨਹੀਂ ਹਜੇ। ਔਰ ਏਟੀਐਮ ਤੋਂ ਨਿਕਲਦੀ ਵੀਹ ਹਜ਼ਾਰ ਰੁਪਈਆ ਇੱਕ ਦਿਨ ਚ।
ਚੱਲ ਫਿਰ ਮੈਂ ਲਿਆਉਣੀ। ਚੱਲ ਕੋਈ ਨਾ, ਫਿਰ ਮੈਂ ਆ ਲਿਆ ਦੇਣੀ ਆ, ਫੇਰ ਕਢਾ ਲਈ ਕੱਲ ਨੂੰ ਕਢਾ।
ਹਾਂ, ਪਹਿਲਾਂ ਦਸ ਹਜ਼ਾਰ ਰੁਪਈਆ ਲਿਆ ਦਿਓ।
ਹਾਂ।
ਅਮਰ ਤੇ ਬੀਏ ਚ ਭਰੇਂਗਾ ਦਾਖਲਾ ਹੁਣ ਤੂੰ?
ਹਾਂ ਚਾਚੀ, ਬੀਏ ਚ ਭਰੂੰਗਾ ਹੁਣ ਮੈਂ ਦਾਖਲਾ।
ਅੱਛਾ।
ਲੈ ਬਾਹਰ ਖੁੱਲੀ ਪਈ ਇਹਨਾਂ ਦਾ ਤਾਂ। ਲੈ ਦਿਖਾ ਮੈਂ ਵੀਰਪਾਲ ਨੂੰ ਸੂਟ। ਲੈ ਵੀਰਪਾਲ ਤਾਂ ਫਿਰਦੀ ਹੈ ਸਾਹਮਣੇ। ਵੀਰਪਾਲ
ਕੀ ਆ ਭੈਣੇ?
ਇੱਥੇ ਆ।
ਹੋ ਠੀਕ ਆ?
ਠੀਕ ਹੈ, ਵਧੀਆ। ਕਿਵੇਂ ਆਉਣੇ ਹੋਏ?
ਮੈਂ ਤਾਂ ਨਾ ਸੂਟ ਸਮਾਇਆ ਸੀਗਾ।
ਅੱਛਾ।
ਹਾਂ, ਚੱਲ ਬਹਿ ਜਾ। ਉਹ ਦਿਖਾਉਣ ਆਈ ਸੀ ਮੈਂ ਤੈਨੂੰ।
ਅੱਛਾ।
ਦੇਖੀ ਮੇਰਾ ਸੂਟ।
ਲੈ ਜਦੋਂ ਲਿਆਈ ਸੀ ਉਹ ਤਾਂ ਮੈਨੂੰ ਸੂਟ ਦਿਖਾ ਕੇ ਨਹੀਂ ਗਈ, ਤੇ ਹੁਣ ਜਦੋਂ ਸਮਿਆ ਲਿਆ ਹੁਣ ਮੈਨੂੰ ਦਿਖਾਉਣ ਆ ਗਈ।
ਕਿੱਥੋਂ ਮੈਂ ਇੱਧਰੋਂ ਲਿਆ ਕੇ ਮੈਂ ਕਿਹਾ ਜਾਂਦੀ ਜਾਂਦੀ ਸਿਉਣਾ ਦੇ ਜਾ।
ਹਾਂ।
ਅੱਜ ਮੈਂ ਫੜਨ ਆਈ ਸੀਗੀ।
ਅੱਛਾ ਅੱਛਾ।
ਮੈਂ ਕਿਹਾ ਜਾਂਦੀ ਜਾਂਦੀ ਵੀਰਪਾਲ ਨੂੰ ਦਿਖਾ ਜਾਵੇਂ, ਮੈਂ ਦੇਖੀ ਸੂਟ ਸਮਾਇਆਗਾ ਹੁਣ।
ਸੂਟ ਤਾਂ ਭੈਣੇ ਤੇਰਾ ਬਥੇਰਾ ਸੋਹਣਾ ਹੈਗਾ, ਬਹੁਤ ਹੀ ਸੋਹਣਾ ਹੈ।
ਹੋਰ।
ਕੀ ਤੋਂ ਲਈ ਸੀ?
ਬਸ ਆਪਣੇ ਮਾਨਸਾ ਤੋਂ ਲਈ ਸੀ ਮੈਂ।
ਅੱਛਾ,
ਹਾਂ, ਆਉਂਦੀ ਆਉਂਦੀ ਮੈਂ ਬਸ ਇਹਨਾਂ ਦੇ ਸਿਉਣਾ ਦੇਗੀ। ਮੈਂ ਕਿਹਾ ਅੱਜ ਫੜ ਕੇ ਲੈ ਜਾ।
ਚੱਲ ਵਧੀਆ ਹੋ ਗਿਆ ਸਮਿਆ ਲਿਆ, ਹੁਣ ਗਰਮੀਆਂ ਪਾ ਲੇਂਗੀ।
ਹੋਰ ਮੈਂ ਕਿਹਾ ਚੱਲ ਹੁਣ ਮੈਂ ਦਿਖਾਈ ਜਾਵਾਂ ਵੀਰਪਾਲ ਨੂੰ ਜਾਂਦੀ ਜਾਂਦੀ।
ਹਾਂ ਚੱਲ ਵਧੀਆ ਹੋ ਗਿਆ, ਸੋਹਣਾ ਸੂਟ ਤੇਰਾ।
ਹੋਰ ਠੀਕ ਹੈ ਤੁਹਾਡੇ ਘਰੇ?
ਸਾਰੇ ਠੀਕ ਨੇ, ਵਧੀਆ।
ਹਾਂ, ਭੈਣ shinder ਦਿੰਦੀ ਨਹੀਂ?
ਉਹ ਕਿੱਥੇ ਹੁਣ ਖੰਭ ਲਾਉਂਦੀ ਫਿਰਦੀ ਹੈ ਭੱਜੀ ਉਹ ਤਾਂ।
ਮੈਂ ਕਿਹਾ ਤੂੰ ਹੀ ਕੰਮ ਕਰਦੀ ਫਿਰਦੀ ਰਹਿੰਦੀ, ਉਹ ਤਾਂ ਕੰਮ ਵੀ ਨਹੀਂ।
ਹੋਰ ਮੈਂ ਹੀ ਕਰਦੀ ਆ ਉਹ ਤਾਂ, ਹੁਣ ਤੈਨੂੰ ਪਤਾ ਹੈਗਾ ਮੁੰਡਾ ਬਾਹਰ ਹੈਗਾ ਤੇ ਪੈਸਾ ਟਕਾ ਆਈ ਜਾਂਦਾ ਹੈਗਾ, ਉਹ ਭਲਾ ਮੈਨੂੰ ਕਿੱਥੇ ਰਲਾਉਂਦੀ ਹੈ ਨਾਲ ਹੁਣ।
ਇਹ ਤਾਂ ਹੈ।
ਹਾਂ ਹੋਰ ਹੁਣ ਤੈਨੂੰ ਪਤਾ ਹੀ ਹੈ ਅੱਜ ਕੱਲ੍ਹ ਕੌਣ ਆ ਕਿਸੇ ਦਾ। ਤੇ ਉਹ ਤਾਂ ਮੈਨੂੰ ਨਹੀਂ ਪਤਾ ਲੱਗਦਾ ਸੀਗਾ, ਮੈਂ ਤਾਂ ਊਂ ਤਾਂ ਪੁੱਛਿਆ ਸੀ, ਰੌਲਾ ਜਿਹਾ ਪਈ ਜਾਂਦਾ ਸੀ ਬਾਹਰ।
ਅੱਛਾ।
ਹਾਂ ਮੈਂ ਆਖਿਆ ਕਿ ਮੈਂ ਭੈਣੇ ਤੁਸੀਂ ਬਾਹਲੀ ਰੌਲਾ ਜਿਹਾ ਪਾ ਰੱਖਿਆ ਸੀ, ਬੇਬੇ ਬਾਹਲੀ ਬੋਲੀ ਜਾਂਦੀ ਸੀ।
ਭੈਣੇ ਕੀ ਗੱਲ ਹੋ ਗਈ? ਮੈਂ ਤਾਂ ਸਮਝੀ ਨਹੀਂ।
ਸਮਝਾਉਣੀ ਤਾਂ ਭੈਣੇ ਤੈਨੂੰ ਮੈਂ ਆ। ਮੁੰਡੇ ਦਾ ਆਇਆ ਸੀ ਫੋਨ ਬਾਹਰੋਂ ਤੇ ਬਾਹਰ ਰੌਲਾ ਜਿਹਾ ਪਈ ਜਾਂਦਾ ਸੀਗਾ। ਮੈਂ ਪੁੱਛਿਆ ਭੈਣ ਨੂੰ, ਮੈਂ ਕਿਹਾ ਕਿਵੇਂ ਬਾਹਲੀ ਰੌਲਾ ਜਿਹਾ ਪਾ ਰੱਖਿਆ ਸੀ, ਬੇਬੇ ਬਾਹਲੀ ਉੱਚੀ ਉੱਚੀ ਜੇ ਬੋਲੀ ਜਾਂਦੀ ਸੀ। ਉਹ ਤਾਂ ਕਹਿੰਦੀ ਗਵਾਂਢੀਆਂ ਦੇ ਨਾ ਪਤਾ ਲੈਣ ਗਈ ਹੈਗੀ, ਉਹਦੀ ਨੂੰਹ ਬਿਮਾਰ ਹੋ ਰਹੀ ਸੀ, ਤੇ ਮੈਨੂੰ ਐ ਨਹੀਂ ਦੱਸਿਆ ਵੀ ਮੁੰਡੇ ਨੇ ਫੋਨ ਕੀਤਾ ਸੀ ਵੀ ਦੋ ਲੱਖ ਰੁਪਈਆ ਪਾਇਆਗਾ। ਉਹ ਤਾਂ ਅੰਮ੍ਰਿਤ ਨੇ ਨਾ ਫੀਸ ਭਰਨ ਨੂੰ ਪੈਸੇ ਮੰਗ ਲਏ ਪਹਿਲਾਂ ਮੁੰਡੇ ਨੂੰ, ਪਾਰਟੀ ਸਾਲਟੀ ਨੂੰ ਕਹਿੰਦਾ ਹੋਊਗਾ ਵੀ ਮੈਂ ਪਲੱਸ ਟੂ ਚ ਪਾਸ ਹੋ ਗਿਆ।
ਅੱਛਾ।
ਤੇ ਉਹ ਜਦੋਂ ਫੀਸ ਖਾਤਰ ਕਹਿਣ ਲੱਗਿਆ ਤਾਂ ਕਹਿੰਦੀ ਕੋਈ ਨਾ ਚੱਲ ਇੰਨੇ ਕੁ ਤਾਂ ਮੇਰੇ ਲਈ ਹੈਗੇ ਨੇ, ਮੈਂ ਲਿਆ ਦੇਣੀ। ਪਰ ਮੈਂ ਕਹਿੰਦੀ ਇੱਕ ਗੱਲ ਹੋਰ ਕਹਿਣੀ ਆ, ਪੈਸੇ ਕਢਾ ਕੇ ਲਿਆਉਣੇ ਸੀਗੇ, ਤੇਰੇ ਵੱਡੇ ਭਰਾ ਨੇ ਪੈਸੇ ਪਾਏ ਨੇਗੇ। ਮੈਨੂੰ ਤਾਂ ਫੇਰ ਪਤਾ ਲੱਗਿਆ, ਨਹੀਂ ਮੈਨੂੰ ਕੌਣ ਦੱਸਦਾ ਹੈਗਾ। ਉਹਨਾਂ ਨੇ ਤਾਂ ਪੂਰਾ ਭਿਣਖੀ ਨਹੀਂ ਲੱਗਣ ਦਿੱਤੀ ਵੀ ਮੁੰਡੇ ਨੇ ਪੈਸੇ ਪਾਏ ਨੇ ਦੋ ਲੱਖ ਰੁਪਈਆ।
ਦੇਖ ਲੈ ਭੈਣੇ, ਹੱਦ ਹੀ ਕਰਤੀ shinder ਨੇ ਤਾਂ।
ਲੈ ਹੋਰ ਹੁਣ ਹੱਦ ਵਰਗੀ ਹੱਦ
ਲੈ ਐਡੇ ਐਡੇ ਓਲੇ ਰੱਖਣ ਲੱਗ ਗਈ ਲੈ ਤੇਥੋਂ।
ਬਾਲੀ, ਹੁਣ ਤਾਂ ਪਤਾ ਹੀ ਨਹੀਂ ਬਸ, ਹੁਣ ਤਾਂ ਐ ਬਣੇ ਪਏ ਨੇ ਵੀ ਸਾਡੇ ਵਰਗਾ ਕੋਈ ਨਹੀਂ।
ਭੈਣੇ ਹਕਾਰ ਗਈ ਵੀ ਮੁੰਡਾ ਬਾਹਰ ਕਮਾਉਂਦਾਗਾ, ਇਹ ਇਹਨੂੰ ਪੜ੍ਹਾਈ ਜਾਂਦੀ ਆ, ਹੁਣ ਗਾਹਾਂ ਇਹਨੂੰ ਤੋਰ ਦੂਗੀ।
ਚੱਲ ਕੋਈ ਨਾ ਭੈਣੇ, ਕੋਈ ਨਾ, ਪਰਮਾਤਮਾ ਤਾਂ ਜਾਣਦਾ ਸਾਰਾ ਕੁਝ, ਠੀਕ ਹੈ।
ਇਹ ਤਾਂ ਹੈ। ਹਾਂ, ਫਿਰ ਭੈਣੇ ਪੈਸੇ ਪੂਸੇ ਹੁਣ ਕਢਵਾ ਕੇ ਲਿਆਉਣਗੇ?
ਹਾਂ ਕਢਵਾਉਂਦੀ ਹੋਣੇ ਜਦੋਂ ਹੁਣ ਪਾਏ ਨੇ, ਕਢਵਾਉਣਗੇ ਫਿਰ ਉਹ ਤਾਂ।
ਫਿਰ ਤੈਨੂੰ ਵਿੱਚੋਂ ਹਿੱਸਾ ਹੁੱਸਾ ਦੇਊਗੀ?
ਲੈ ਹਾਏ ਬੌਲੀ ਬੌਲੀਆਂ ਗੱਲਾਂ ਕਰਦੀ ਐ, ਜਦੋਂ ਪਹਿਲਾਂ ਮੈਨੂੰ ਉਹਨਾਂ ਨੇ ਐ ਨਹੀਂ ਦੱਸਿਆ ਵੀ ਸਾਨੂੰ ਮੁੰਡੇ ਨੇ ਪੈਸੇ ਪਾਏ ਨੇ, ਮੈਨੂੰ ਹਿੱਸਾ ਕਿੱਥੋਂ ਦੇਣਗੇ ਉਹ? ਜਮੀ ਕਮਾਲ ਕਰੀ ਇੰਨੀ ਐ ਤੂੰ ਤਾਂ। ਨਾ ਭੈਣੇ ਮੈਨੂੰ ਨਹੀਂ ਪੈਸੇ ਪੂਸੇ ਦਿੰਦੇ।
ਉਹਦੇ ਖਾਤੇ 'ਚ ਫਿਰ ਪੂਰੇ ਦੋ ਲੱਖ ਹੈਗਾ?
ਹਾਂ ਭੈਣੇ ਪੂਰੀ ਦੋ ਲੱਖ ਪਾਇਆ ਮੁੰਡੇ ਨੇ।
ਅੱਛਾ।
ਹਾਂ
ਮੈਂ ਤੈਨੂੰ ਇੱਕ ਸਕੀਮ ਤਾਂ ਭੈਣੇ ਦੱਸ ਦਨੀ ਆ।
ਹਾਂ, ਦੱਸ ਭੈਣੇ।
ਜੇ ਮੈਨੂੰ ਇੱਕ ਨਾ ਵੀ ਲੱਖ ਰੁਪਈਆ ਮੈਨੂੰ ਦੇ ਦੇਂਗੀ, ਲੱਖ ਤੇਰਾ ਹੋ ਜਾਊਗਾ।
ਨਾ ਭੈਣੇ, ਤੂੰ ਐ ਕਰ, ਤੈਨੂੰ ਪੰਜਾਹ ਦੇ ਦੂੰਗੀ।
ਨਾ ਭੈਣੇ, ਫਿਰ ਮੈਂ ਸਕੀਮ ਵੀ ਲਾਉਂਗੀ ਗਾਹਾਂ, ਮੈਂ ਆਪਦੇ ਮੁੰਡੇ ਦੇ ਵੀ ਹਾੜੇ ਕੱਤੂੰਗੀ।
ਚੱਲ ਕੋਈ ਨਾ, ਦੇਖ ਲੂੰਗੀ, ਦੇ ਦੂੰਗੀ ਲੱਖ ਰੁਪਈਆ। ਤੂੰ ਦੱਸ ਸਕੀਮ ਕਿਹੜੀ ਹੈਗੀ?
ਦੇਖਣਾ ਦੁੱਖਣਾ ਨਹੀਂ, ਫਿਰ ਲੱਖ ਰੁਪਈਆ ਤਾਂ ਮੈਨੂੰ ਤੈਨੂੰ ਦੇਣਾ ਹੀ ਪਊਗਾ।
ਹਾਂ, ਨਾ ਦੇ ਦੂੰ, ਚੱਲ ਲੱਖ ਦੇ ਦੂੰਗੀ।
ਮੈਨੂੰ ਐਂ ਦੱਸੀ ਵੀ ਉਹਦਾ ਨੰਬਰ ਕਿੰਨਾ ਗਾ shinder ਦਾ। ਮੇਰਾ ਮੁੰਡਾ ਨਾ ਇਹੋ ਜਿਹੀਆਂ ਸਕੀਮ ਜਾਣਦਾ ਗਾ, ਉਹ ਦੂਜੇ ਤੇ ਨਾ ਖਾਤੇ ਚੋਂ ਪੈਸੇ ਪੂਸੇ ਆਪੇ ਕਢਵਾ ਲੈਂਦਾ ਗਾ।
ਐਂ ਕਿਵੇਂ ਕਢਵਾ ਲੈਂਦਾ ਭੈਣੇ? ਦੱਸੋ ਫਿਰ ਕੀ ਕਰਨਾ ਪਊ?
ਉਹ ਤਾਂ ਐਂ ਸੀਗਾ, ਮੈਨੂੰ shinder ਦਾ ਨਾ ਨੰਬਰ ਲਿਖ ਕੇ ਦੇ ਦੇ, ਫੋਨ ਨੰਬਰ, ਉਹ ਤੇ ਆਪੇ ਮੇਰਾ ਮੁੰਡਾ ਕਢਾ ਲੂਗਾ।
ਅੱਛਾ, ਫੋਨ ਨੰਬਰ ਤੇ ਪੈਸੇ ਨਿਕਲੇ ਹੋਣਗੇ?
ਉਸੇ ਤੇ ਨਿਕਲੇ, ਮੇਰਾ ਮੁੰਡਾ ਨਾ ਇਹੋ ਜਿਹੀ ਸਕੀਮ ਲਾ ਲੈਂਦਾ ਗਾ।
ਅੱਛਾ, ਨੰਬਰ ਤਾਂ ਮੈਂ ਦੇ ਦੂੰਗੀ ਲਿਖ ਕੇ।
ਹਾਂ, ਪਰ ਮੈਨੂੰ ਨਾ ਲੱਖ ਰੁਪਈਆ ਮੈਂ ਵਿੱਚੋਂ ਰੱਖੂੰਗੀ।
ਹਾਂ, ਲਿਆ ਦਨੀ ਆ ਮੈਂ ਨੰਬਰ ਤਾਂ। ਨਾ, ਜਦੋਂ ਤੇਰੇ ਨਾਲ ਜਮਾਨ ਹੀ ਕਰ ਲਈ।
ਹਾਂ, ਪੈਸੇ ਤਾਂ ਫਿਰ ਮੇਰੇ ਕੋਲ ਹੀ ਆਉਣਗੇ, ਮੈਂ ਤੈਨੂੰ ਲੱਖ ਰੁਪਈਆ ਦੇ ਜੂੰਗੀ।
ਨਾ ਚੱਲ ਕੋਈ ਨਾ, ਮੈਂ ਨੰਬਰ ਲਿਆ ਕੇ ਦਿੰਨੀ।
ਹਾਂ, ਲੈ ਬਣ ਗਈ ਗੱਲ। ਮੈਂ ਤਾਂ ਛੂਟੀ ਦਿਖਾਉਣ ਆਈ ਸੀ, ਅੱਠ ਸੌ ਦੀ ਲਈ ਸੀ, ਇੱਧਰ ਲੈ ਲੱਖ ਰੁਪਈਆ ਬਣ ਗਿਆ। ਲੈ ਆ ਗਈ ਵੀਰਪਾਲ, ਲਿਆ।
ਲੈ।
ਬਸ ਤੇਰੀ ਸਕੀਮ ਤਾਂ ਹੁਣ ਲੱਗ ਗਈ।
ਠੀਕ ਹੈ, ਬੋਚ ਕੇ ਜਾਈ ਮਾੜਾ ਜੇ।
ਠੀਕ ਆ, ਗੱਲ ਨਾ ਕਰੀ ਕਿਸੇ ਨੂੰ।
ਹਾਂ, ਪਤਾ ਨਾ ਲੱਗਣ ਦੇਈ।
ਚੱਲ ਠੀਕ ਆ, ਨਾ ਕੋਈ ਨਾ।
ਹੈਲੋ,
ਹੈਲੋ, ਹਾਂ ਬਈ।
shinder ਕੌਰ ਦਾ ਨੰਬਰ ਹੈ ਜੀ?
ਹਾਂ ਬਈ।
ਅੱਛਾ, ਇੱਕ ਮੁੰਡਾ ਤੁਹਾਡਾ ਬਾਹਰ ਗਿਆ ਹੋਇਆ ਕੋਈ?
ਹਾਂ, ਬਾਹਰ ਗਿਆ ਹੋਇਆ ਬਈ।
ਹਾਂ, ਹੁਣ ਦੋ ਕੁ ਲੱਖ ਰੁਪਇਆ ਪਾਇਆ ਸੀ ਤੁਹਾਨੂੰ ਉਹਨੇ।
ਹਾਂ, ਪਾਇਆ ਸੀ।
ਇੱਕ ਨਾ ਉਹਨੇ ਮਤਲਬ ਲਾਟਰੀ ਭਰੀ ਹੋਈ ਸੀ।
ਅੱਛਾ।
ਹਾਂ, ਉਹਦੇ 'ਚ ਨਾ ਮਤਲਬ ਤੁਹਾਨੂੰ ਦਸ ਲੱਖ ਰੁਪਈਆ ਨਿਕਲਿਆ ਲਾਟਰੀ 'ਚੋਂ।
ਦਸ ਲੱਖ?
ਹਾਂ।
ਅੱਛਾ।
ਹਾਂ ਜੀ ਹਾਂ, ਮੈਂ ਨਾ ਤੁਹਾਨੂੰ ਮੈਸੇਜ ਭੇਜਿਆ ਹੁਣੀ,
ਹਾਂ ਬਈ।
ਉਹ ਪੰਜ ਅੱਖਰਾਂ ਦਾ ਹੋਊਗਾ। ਉਹ ਨੰਬ ਉਹ ਨੰਬਰ ਲਿਖਾ ਦਿਓ ਮੈਨੂੰ ਤੁਸੀਂ।
ਅੱਛਾ, ਮੈਂ ਦੇਖ ਕੇ ਦੱਸਦੀ ਹਾਂ ਤੈਨੂੰ।
ਹਾਂ ਜੀ ਹਾਂ।
ਲਿਖਿਆ ਦਿੰਦੀ ਹਾਂ, ਕੋਈ ਨਾ, ਦੇਖਦੀ ਹਾਂ ਭਲਾ ਆਇਆ ਜਦੋਂ। ਹੈਲੋ।
ਹਾਂਜੀ।
ਹਾਂ ਬਈ, ਲਿਖ ਲੈ।
ਹਾਂ, ਲਿਖਾ ਦਿਓ ਜੀ।
ਸਤਾਨਵੇਂ ਸੱਤ ਸੌ ਪਚਾਨਵੇਂ।
ਸਤਾਨਵੇਂ ਸੱਤ ਸੌ ਪਚਾਨਵੇਂ।
ਹਾਂ ਬਈ।
ਠੀਕ ਹੈ, ਠੀਕ ਹੈ ਜੀ। ਪੰਜ ਸੱਤ ਦਿਨਾਂ 'ਚ ਆ ਜਾਣਗੇ ਪੈਸੇ ਤੁਹਾਡੇ ਖਾਤੇ 'ਚ।
ਆ ਜਾਣਗੇ?
ਹਾਂ ਜੀ ਹਾਂ।
ਬਸ ਆਓ ਫਿਰ, ਕੋਈ ਨਾ, ਆਹ ਲਿਖ ਲਓ ਤੁਸੀਂ, ਲਿਖ ਲਓ ਤੁਸੀਂ।
ਠੀਕ ਹੈ ਜੀ। ਠੀਕ ਹੈ ਜੀ।
ਚੰਗਾ ਬਾਈ, ਧੰਨਵਾਦ। ਦੇਖ ਲੈ, ਮੁੰਡੇ ਜਿਹੇ ਨੇ ਮੈਨੂੰ ਦੱਸਿਆ ਹੀ ਨਹੀਂ ਹੈਗਾ ਵੀ ਮੈਂ ਲਾਟਰੀ ਪਾਈ ਹੈ ਤੇ ਦਸ ਲੱਖ ਰੁਪਈਆ ਆ ਗਿਆ। ਮੈਂ ਤਾਂ ਬੇਬੇ ਨੂੰ ਦੱਸਦੀ ਹਾਂ ਜਾ ਕੇ।
ਬੇਬੇ ਨੂੰ ਦੱਸਦੀ ਆ। ਨੀ ਬੇਬੇ, ਇਹ ਆਪਾਂ ਨੂੰ ਤਾਂ ਦਸ ਲੱਖ ਰੁਪਇਆ ਨਿਕਲਿਆ ਆ।
ਹਾਂ। ਅੱਛਾ, ਫਿਰ ਤਾਂ ਬਾਰਾਂ ਬਣ ਗਿਆ।
ਹੋਰ ਹੋਰ ਆ ਹੁਣੀ ਹਜੇ ਫੋਨ ਆਇਆ ਸੀਗਾ ਮੁੰਡੇ ਦਾ, ਉਹ ਇੱਕ ਮੁੰਡੇ ਨੇ ਫੋਨ ਕੀਤਾ ਸੀ, ਕਹਿੰਦਾ ਲਾਟਰੀ ਪਾਈ ਤੀ ਤੁਹਾਡੇ ਮੁੰਡੇ ਨੇ, ਤੇ ਕਹਿੰਦਾ ਤੁਹਾਨੂੰ ਦਸ ਲੱਖ ਰੁਪਇਆ ਨਿਕਲਿਆ।
ਕਿਹਦਾ? ਅੱਛਾ ਅੱਛਾ,
ਕਹਿੰਦਾ ਮੈਂ ਕਿ ਪੰਜ ਸੱਤ ਦਿਨ ਨਹੀਂ, ਉਹ ਕਹਿੰਦਾ ਪੰਜ ਸੱਤ ਦਿਨਾਂ ਚ ਆ ਜਾਊਗਾ।
ਫਿਰ ਚੱਲੀਏ ਆਪਾਂ?
ਉਹਨੇ ਮੈਥੋਂ ਨੰਬਰ ਲੈ ਲਿਆ।
ਅੱਛਾ
ਹੋਰ
ਠੀਕ ਹੈ, ਚੱਲ ਚੰਗਾ। ਮੈਂ ਤਾਂ ਕਹਿੰਦੀ ਆਪਾਂ ਹੁਣ ਵਗ ਚੱਲਦੇ।
ਹੋਰ ਆਪਣਾ ਤਾਂ ਘਰ ਭਰ ਜੂ ਪੈਸੇ ਨਾਲ।
ਦੇਖ ਤਾਂ ਸਹੀ, ਬਾਹਰ ਤੱਕ ਨਾ ਵਗ ਜਾਣਾ।
ਹੋਰ ਹੋਰ ਮੈਂ ਤਾਂ ਇੰਨਾ ਚਾਅ, ਮੈਂ ਤਾਂ ਚਾਅ ਹੀ ਵਾਲਾ ਚੜ ਗਿਆ।
ਟਰਾਲੀ ਲੈ ਕੇ ਚੱਲੀਏ ਨਾ? ਟਰਾਲੀ ਲੈ ਕੇ ਚੱਲਾਂਗੇ ਕਿ ਕੈਂਟਰ?
ਕੁਛ ਲੈ ਚੱਲੀਏ
ਨਹੀਂ, ਉਹ ਤਾਂ ਪੰਜ ਸੱਤ ਦਿਨਾਂ ਨੂੰ ਆਊਗਾ। ਆ ਦੋ ਲੱਖ ਕਢਾ ਲਿਆ, ਬਾਹਲਾ ਹੌਸਲਾ ਨਾ ਕਰ, ਟੈਕ ਨਾ ਕਰਾ ਲਈ ਕਿਤੇ ਉੱਤੇ ਲਵਾ ਦੇਂਗੀ। ਇੰਨਾ ਹੌਸਲਾ ਨਹੀਂ ਹੁੰਦਾ, ਪੈਸੇ ਤਾਂ ਆਓ ਜਾਈ ਹੁੰਦੀ ਐ, ਮੈਂ ਤੈਨੂੰ ਦੱਸਾਂ।
ਬੇਬੇ। ਹੁਣ ਆਏ ਪੈਸੇ ਦੇਖ ਕੇ ਅਟੈਕ ਹੋ ਜਾਂਦਾ ਹੁੰਦਾ?
ਹੋ ਜਾਂਦਾ ਹੈ।
ਨਹੀਂ ਹੁੰਦਾ ਮੈਨੂੰ ਨਹੀਂ,
ਮਹਾ ਤੇਰੇ ਵਰਗੀ ਜਿਵੇਂ ਇੰਨੀ ਖੁਸ਼ੀ ਕਰ ਛੱਡੀ ਹੈ ਨਾ, ਇਹ ਤਾਂ ਹੋਇਆ ਹੀ ਹੋਇਆ ਹੈ।
ਨਹੀਂ ਮੈਨੂੰ ਨਹੀਂ ਹੁੰਦਾ ਫਿਰ।
ਮੰਮੀ, ਆ ਏਟੀਐਮ ਲੈ ਗਿਆ ਮੈਂ, ਕਿੰਨੇ ਪੈਸੇ ਕਢਾ ਕੇ ਲਿਆਵਾਂ?
ਚੱਲ ਪੁੱਤ, ਜਿਹੜੇ ਕਢਾਉਣੇ ਨੇ ਕਢਾ ਲਿਆ,
ਉਹਦਾ ਵੀਹ ਹਜ਼ਾਰ ਹੀ ਨਿਕਲਦਾ ਦਿਨ ਚ।
ਬਸ ਵੀਹ ਕਢਾ ਲਿਆ ਫਿਰ।
ਹਾਂ, ਮੈਂ ਕਢਾ ਲਿਆਉਣਾ। ਠੀਕ ਆ।
ਹੋਰ ਜਾ ਵਗ ਜਾ ਫਿਰ, ਧੁੱਪ ਨਹੀਂ ਚੜ ਜੂ ਵਾਲੀ।
ਹਾਂ ਠੀਕ ਆ।
ਹੋਰ ਚੰਗਾ।
ਪੈ ਗਈ ਬੇਬੇ।
ਪੈ ਗਈ ਹੋਰ।
ਮੰਮੀ ਕਿੱਥੇ ਆ?
ਇੱਥੇ ਹੀ ਬੋਲ ਮਾਰਾਂ।
ਹਾਂ ਮਾਰ ਮੰਮੀ।
ਸ਼ਿੰਦਰੇ
ਹਾਂ ਬੇਬੇ,
ਆ ਗਿਆ ਭਾਈ ਤਾਂ।
ਉਹ ਚ ਤਾਂ ਪੈਸੇ ਹੀ ਨਹੀਂ ਹੈਗੇ।
ਕਿਉਂ ਹੈ ਕਿਉਂ ਨਹੀਂ ਇਹ ਪੈਸੇ ਭੇਜੇ ਤਾਂ ਹੈਗੇ ਨੇ ਉਹਨੇ।
ਉਹ ਤੂੰ ਤਾਂ ਹੀ ਭਗਾਈ ਕਰਾ ਦਿੰਦੇ ਹੋਗੇ।
ਲੈ ਐਵੇਂ ਭਕਾਈ ਕਿਉਂ ਕਰਾ ਦੇਣੀ ਹੈਗੀ, ਜੇ ਆਏ ਨੇ ਫੇਰ ਹੀ ਭੇਜਿਆ ਮੈਂ ਤੈਨੂੰ।
ਉਹ 'ਚ ਤਾਂ ਜ਼ੀਰੋ ਬੈਲੈਂਸ ਹੈਗਾ।
ਨਾ ਨਾ, ਲੈ ਦੋ ਲੱਖ ਰੁਪਏ ਪਾਇਆ ਉਹਨੇ।
ਤੁਹਾਡਾ ਫੋਨ ਕਿੱਥੇ ਹੈਗਾ? ਤੁਹਾਡਾ ਫੋਨ ਚੱਕ ਕੇ ਲਿਆਓ।
ਕਿੱਥੇ ਆ ਮੇਰਾ ਫੋਨ ਦੇਖਾਂ।
ਉਹ ਤਾਂ ਬੇਬੇ ਇੱਕ ਰੁਪਿਆ ਵੀ ਨਹੀਂ ਹੈਗਾ।
ਪਾਇਆ ਹੈ। ਗੱਲ ਹੋਈ ਹੈ ਮੇਰੀ, ਮਹਾ ਲੱਖ ਰੁਪਏ ਨਾਲ ਅਸੀਂ ਕਬੀਲਦਾਰੀ ਬੋਚ ਲਾਂਗੇ, ਲੱਖਾਂ ਪਹਾੜ ਤੇ ਰੱਖ ਦਾਂਗੇ।
ਅੱਛਾ, ਲੈ ਫੜਾ।
ਆਹ ਦੇਖ ਬੇਬੇ ਦੀ ਵੀ ਗੱਲ ਹੋਈ ਹੈ ਉਹਦੇ ਨਾਲ।
ਕਿੰਨੀ ਤਰੀਕ ਨੂੰ ਆਇਆ ਸੀ ਫੋਨ?
ਤਰੀਕ ਤਾਂ ਨਹੀਂ ਭਾਈ ਮੇਰੇ ਜ਼ਿਆਦਾ ਇੱਥੇ ਹੋਊਗੀ।
ਮੰਮੀ ਪਾਏ ਕੱਲ ਹੀ ਸੀਗੇ?
ਹੋਰ ਕੱਲ ਪਾਈ ਸੀ, ਸਾਨੂੰ ਫੋਨ ਕਰਿਆ।
ਅੱਛਾ।
ਚੈੱਕ ਕਰ ਲੈ ਪੁੱਤ।
ਮੰਮੀ ਪੈਸੇ ਤਾਂ ਆਏ ਪਏ ਨੇ ਕੱਲ ਦਸ ਵਜੇ ਦੇ,
ਅੱਛਾ,
ਤੇ ਆ ਕਢਵਾਏ ਵੀ ਪਏ ਨੇ ਨੌ ਵਜੇ ਦੇ ਅੱਜ ਦੇ। ਮੈਂ ਗਿਆ ਤਾਂ ਗਿਆਰਾਂ ਵਜੇ ਆਗਾ, ਨੌ ਵਜੇ ਦਾ ਮੈਸੇਜ ਆਇਆ ਪਿਆ ਹੈਗਾ।
ਫਿਰ ਕੌਣ ਕਢਾ ਲਿਆ? ਮੈਂ ਤਾਂ ਗਈ ਨਹੀਂ, ਤੂੰ ਨਹੀਂ ਗਿਆ।
ਮੈਨੂੰ ਕੀ ਪਤਾਗਾ। ਇੱਕ ਆ O T P ਜਿਹਾ ਵੀ ਆਇਆ ਪਿਆ ਹੈਗਾ। ਕਿਹਦਾ ਫੋਨ ਫਾਨ ਤਾਂ ਨਹੀਂ ਆਇਆ ਤੈਨੂੰ?
ਆਇਆ ਸੀ ਮੁੰਡੇ ਦਾ ਫੋਨ, ਪਤਾ ਨਹੀਂ ਕੋਈ ਭਾਈ ਸੀ, ਉਹ ਕਹਿੰਦਾ ਕਿ ਵੀ ਤੁਹਾਡੇ ਕਹਿੰਦਾ ਲਾਟਰੀ ਪਾਈ ਤੀ ਮੁੰਡੇ ਨੇ, ਕਹਿੰਦਾ ਕਹਿੰਦਾ ਦਸ ਲੱਖ ਰੁਪਇਆ ਆਇਆ ਪਿਆ ਤੁਹਾਡਾ ਕਹਿੰਦਾ।
ਕਿਹਦਾ ਫੋਨ ਆਇਆ ਸੀ?
ਫਿਰ ਉਹਨੇ ਮੈਨੂੰ ਆਹ ਨੰਬਰ ਪੁੱਛਿਆ, ਕਹਿੰਦਾ ਮੈਂ ਨੰਬਰ ਦੱਸ ਦਿਓ, ਕਹਿੰਦਾ ਫਿਰ ਮੈਂ ਤੁਹਾਡੇ ਖਾਤੇ 'ਚ ਪਾ ਦੂੰਗਾ। ਫਿਰ ਉਹਨੂੰ ਮੈਂ ਆਹ ਨੰਬਰ ਦਿੱਤਾ ਹੈਗਾ।
ਕਰਤਾ ਉਹੀ ਕੰਮ। ਮੰਮੀ ਤੇਰੇ ਨਾਲ ਠੱਗੀ ਵੱਜ ਗਈ।
ਏ ਐਂ ਕਿਵੇਂ ਵੱਜ ਗਈ ਠੱਗੀ?
ਜਿਹੜਾ O T P ਆਇਆ ਸੀਗਾ, ਉਹ ਦਸ ਲੱਖ ਦਾ ਨਹੀਂ ਆਇਆ ਸੀਗਾ, ਉਹ ਦੋ ਲੱਖ ਦੀ ਆਇਆ ਸੀਗਾ।
ਹਾਂ, ਹਾਏ
ਇਹ ਚੌੜੀ ਹੋਈ ਫਿਰਦੀ ਤੀ, ਦਸ ਲੱਖ ਆ ਗਿਆ, ਦਸ ਲੱਖ ਆ ਗਿਆ। ਮੈਨੂੰ ਤਾਂ ਮੇਰਾ ਲੈ ਲਿਆ ਬਦਲਾ, ਮੋਢੇ ਭੰਨ ਤੇ ਦਸ ਲੱਖ ਆ ਗਿਆ, ਦਸ ਲੱਖ ਆ ਗਿਆ, ਦਸ ਲੱਖ। ਇਹਦਾ ਮੂੰਹ ਦਸ ਲੱਖ ਵਾਲਾ ਸੀਗਾ, ਇਹਨੇ ਦੋ ਲੱਖ ਵੀ ਕਮਾਤਾ। ਵੱਡੀ ਦਸ ਲੱਖ ਵਾਲੀ ਹੋਈ ਐ ਇਹ।
ਬੇਬੇ ਨੇ ਤਾਂ ਮੈਨੂੰ ਵੀ ਨਹੀਂ ਦੱਸਿਆ, ਮੈਨੂੰ ਦੱਸ ਦਿੰਦੀ, ਮੈਂ ਪੜ੍ਹੀ ਲਿਖੀ ਸੀ, ਮੈਂ ਦੱਸ ਦਿੰਦੀ ਵੀ ਇਹ O T P ਭਾਈ ਨਹੀਂ ਦੇਣਾ ਤੈਂ।
ਇਹਨੇ ਤਾਂ ਵੀਰਪਾਲ ਨੇ ਮੈਨੂੰ ਬੈਠਣਾ ਔਖਾ ਕਰਤਾ। ਕਹਿੰਦੀ ਦਸ ਲੱਖ ਆ ਗਿਆ। ਮੈਂ ਤੂੰ ਦੋ ਲੱਖ ਨਾ ਕਮਾ ਲਈ, ਤੂੰ ਦਸ ਲੱਖ ਨੂੰ ਰੋਨੀ ਐ। ਨਾ ਮੈਂ ਵੀ ਕਹਿ ਮੈਂ ਬਲੱਡ ਵਧਾ ਲੇਂਗੀ, ਦਸ ਲੱਖ ਉੱਤੇ ਨਾ ਲਵਾ ਦੀ ਕਿਤੇ, ਹੋਰ ਦੌਰੇ ਪਾ ਕੇ ਬਹਿ ਜਾਏਂਗੀ। ਮੈਂ ਬਹੁਤ ਬੋਲੀ ਇਹਨੂੰ, ਬਹੁਤ ਬੋਲੀ।
ਬੇਬੇ, ਮੈਨੂੰ ਕਿਹੜਾ ਪਤਾ ਸੀਗਾ।
ਤੈਨੂੰ ਪਤਾ ਨਹੀਂ ਸੀ, ਤੈਨੂੰ ਤਾਂ ਚੀਰ ਕੱਢਣ ਦਾ ਹੀ ਪਤਾ ਹੈ, ਤੈਨੂੰ ਕਾਹਨੂੰ ਪਤਾ ਹੈ?
ਮੰਮੀ, ਬੇਬੇ, ਉਦੋਂ ਮੈਂ ਕਹਿ ਤਾਂ ਹੈਗਾ ਸੀਗਾ ਵੀ ਫੋਨ ਨਾ ਦਵਾਓ ਬੁੜੇ ਨੂੰ, ਨਹੀਂ ਪਤਾ ਹੁੰਦਾਗਾ। ਅੱਜ ਕੱਲ੍ਹ ਕਿੰਨੇ ਫਰਾਡ ਚੱਲੀ ਜਾਂਦੇ ਨੇ।
ਪਹਿਲਾਂ ਮੈਨੂੰ ਐਂ ਦੱਸ, ਜਦੋਂ ਮੈਂ ਜਾਣਦੀ ਨਹੀਂ ਬੁੱਝਦੀ ਨਹੀਂ, ਮੈਂ ਕਿਉਂ ਚੱਕਾਂ, ਮੈਂ ਕਿਉਂ ਹੋ ਕਰਾਂ, ਕਿਉਂ ਦੱਸਾਂ ਕਿਸੇ ਨੂੰ?
ਉਹੀ ਤਾਂ ਗੱਲ ਆ।
ਬੇਬੇ ਮੈਥੋਂ ਵੀ ਓਹਲਾ ਰੱਖਿਆ ਸੀ, ਮੈਨੂੰ ਵੀ ਨਹੀਂ ਦੱਸਿਆ। ਪਹਿਲਾਂ ਤਾਂ ਮੁੰਡੇ ਦੇ ਪੈਸੇ ਪਾਏ ਨਹੀਂ ਦੱਸੇ ਵੀ ਦੋ ਲੱਖ ਪਾਇਆਗਾ, ਫਿਰ ਇਹ ਦਸ ਲੱਖ ਨਹੀਂ ਦੱਸਿਆ, ਤਾਂ ਲੈ ਲਓ ਫਿਰ ਭਰ ਲਓ ਝੋਲੇ।
ਵੀਰਪਾਲ, ਮੈਨੂੰ ਕਿਹੜਾ ਪਤਾ ਸੀ, ਮੈਨੂੰ ਤਾਂ ਐਂ ਸੀ, ਮੈਂ ਕਿਹਾ ਜਦੋਂ ਪੈਸੇ ਆ ਗਏ ਨਾ ਮੈਂ ਫੇਰ ਦੱਸੂੰਗੀ ਵੀਰਪਾਲ ਨੂੰ। ਮੈਨੂੰ ਕਿਹੜਾ ਪਤਾ ਸੀ ਠੱਗੀਆਂ ਠੱਗੀਆਂ ਦਾ।
ਇਹਨੂੰ ਤਾਂ ਐ ਸੀ ਵੀ ਬ- ਉਹ ਧਰ ਕੇ ਬੈਗ ਧਰਦਾ, ਪਹਿਲਾਂ ਪੇਟੀ ਚੱਲਦੀ ਚ, ਫਿਰ ਐ ਪਤਾ ਲੱਗੇ ਵੀ ਹਾਂ ਪੇਟੀ 'ਚ ਪੈਸੇ ਪਏ ਨੇ ਬਾਰਾਂ ਲੱਖ ਰੁਪਈਆ।
ਜੇ ਦੱਸਿਆ ਹੁੰਦਾ ਬੇਬੇ ਨਿਕਲਦੇ ਵੀ ਨਹੀਂ ਸੀਗੇ।
ਫੇਰ ਨਹੀਂ ਨਿਕਲੇ। ਫਿਰ ਤੂੰ ਮਾੜੇ ਜਿਹੇ ਦੱਸ ਦਿੰਦੀ ਵੀ ਆਹ ਨੰਬਰ ਜਾਂ ਨਾ ਦੇ।
ਹਾਂ, ਤੇ ਮੈਨੂੰ ਕੀ ਪਤਾ, ਤਿਆਰੀ ਤਾਂ ਤੁਸੀਂ ਰੱਖਦੀ ਹੋਣੀ ਹੈ।
ਮੈਂ ਨਹੀਂ ਰੱਖੀ, ਇਹਨੇ ਰੱਖੀ ਆ।
ਤੈਂ ਵੀ ਨੀ ਪਾਪ ਕੱਢੀ, ਤੂੰ ਵੀ ਨਾਲ ਦੀ ਹੈ।
ਮੈਨੂੰ ਤਾਂ ਐਂ ਸੀ, ਮੈਂ ਕਿਹਾ ਸਾਰਿਆਂ ਨੂੰ ਸਰਪ੍ਰਾਈਜ਼ ਦੇਵਾਂਗੀ ਮੈਂ ਜਦੋਂ ਦਸ ਲੱਖ ਰੁਪਈਆ ਆ ਗਿਆ।
ਚੱਲ ਹੁਣ ਕਢਾਏ ਦਾ ਦੇ ਦੇ।
ਮੰਮੀ, ਆਹ ਹੁਣ ਬੁੱਕੜਾ ਛੱਡ ਦੇ, ਆਹ ਨੰਬਰ ਦੱਸ ਦੇ ਕਿਹੜਾ ਆਇਆ ਸੀਗਾ।
ਮੈਂ ਪੁੱਤ, ਮੈਂ ਇੱਥੋਂ ਨਹੀਂ ਹੁਣ ਨਿਕਲਦਾ ਹੈ, ਤੂੰ ਆਪ ਹੀ ਕੱਢ ਲੈ। ਉਹ
ਕਿੰਨੇ ਵਜੇ ਆਇਆ ਸੀਗਾ?
ਪਤਾ ਨਹੀਂ, ਮੈਨੂੰ ਤਾਂ ਹੁਣ ਟਾਈਮ ਦਾ ਵੀ ਨਹੀਂ ਪਤਾ ਲੱਗਦਾ।
ਅੱਠ ਦਾ ਟਾਈਮ ਸੀ ਮੈਨੂੰ ਲੱਗਦਾ।
ਮੇਰੇ ਤਾਂ ਬੀਪੀ ਜਿਹਾ ਘਟ ਗਿਆ।
ਇੱਕ ਸਾਢੇ ਸੱਤ ਵਜੇ ਆਇਆ, ਆਹੀ ਦਾ ਨੰਬਰ ਹੈਗਾ।
ਉਹੀ ਉਹੀ ਹੈ, ਉਹੀ ਹੈ।
ਉਹੀ ਹੈ, ਉਹ ਤਾਂ ਫਿਰ ਉਦੋਂ ਬਾਅਦ ਤਾਂ ਕਿਸੇ ਦਾ ਆਇਆ ਨਹੀਂ ਹੈਗਾ।
ਮੈਂ ਆਪਦਾ ਨੰਬਰ ਤੇ ਲਾ ਕੇ ਦੇਖਣਾ, ਟਰੂ ਕਾਲਰ ਤੇ ਪਤਾ ਲੱਗ ਜੂਗੀ ਇਹਦਾ ਨੰਬਰ ਆ ਗਿਆ ਨਾ ਨਾ ਆ ਜਾਊਗਾ।
ਹਾਏ।
ਹੈਂ, ਇਹ ਤਾਂ ਮੰਨੂ ਦਾ ਨੰਬਰ ਆ ਬੇਬੇ।
ਆ ਫੋਟੋ ਵੀ ਆ ਗਈ ਉੱਤੇ ਨੰਬਰ ਤੇ।
ਹਾਂ, ਇਹ ਤਾਂ ਉਹ ਆ ਜਿਹੜੀ ਬਲਜੀਤ ਚਾਚੀ ਆਉਂਦੀ ਹੁੰਦੀ ਆਪਣੇ, ਉਹਨਾਂ ਦੇ ਮੁੰਡੇ ਦਾ ਨੰਬਰ ਹੈ ਤਾਂ ਮੇਰੇ ਕੋਲ ਸੇਵ ਆ ਤਾਂ।
ਅੱਛਾ, ਲੈ ਲੈ, ਇਹ ਤਾਂ ਹੇਰਾ ਫੇਰੀ ਹੋ ਗਈ, ਇੰਨਾ ਨਹੀਂ ਕਰ ਲਈ।
ਅੱਛਾ ਪੁੱਤ, ਮੰਨੂ ਦਾ ਨੰਬਰ ਹੈ ਇਹ?
ਹੋਰ
ਨਾ, ਉਹ ਤਾਂ ਹੋਰ ਹੀ ਆਵਾਜ਼ ਜੀ ਲੱਗਦੀ ਸੀ, ਮੰਨੂ ਦੀ ਤਾਂ ਲੱਗਦੀ ਵੀ ਨਹੀਂ ਸੀ ਇਹ।
ਨੰਬਰ ਤਾਂ ਫਿਰ ਮੰਨੂ ਦਾ ਗਾ ਇਹ।
ਹੈਂ, ਲੈ ਦੇਖ ਲੈ।
ਬੇਬੇ, ਫਿਰ ਮੰਨੂ ਨੇ ਫਰਾਡ ਕੀਤਾ ਗਾ ਇਹ।
ਕਾ ਉਸੇ ਨਹੀਂ ਕਰਿਆ ਉਹ ਭਈ।
ਫਿਰ ਮੈਂ ਮੰਨੂ ਕੋਲੇ ਜਾਣਾਗਾ, ਮੈਂ ਪੁੱਛਦਾ ਉਹਨੂੰ ਜਾ ਕੇ।
ਮੰਨੂ ਕੋਲੇ ਤੂੰ ਤੂੰ ਨਾ ਜਾ ਮੰਨੂ ਕੋਲੇ, ਮੈਂ ਤੈਨੂੰ ਦੱਸਾਂ, ਉਹਦੀ ਮੰਮੀ ਕੋਲੇ ਜਾਓ, ਉਹਦੀ ਮੰਮੀ ਨੂੰ ਸੱਦੋ, ਉੱਥੋਂ ਪੈੜ ਨਿਕਲ ਜੂਗਾ ਆਪਣਾ।
ਬੇਬੇ ਉਹ ਤਾਂ ਹੈ ਹੀ ਨਹੀਂ ਬਲਜੀਤ ਚਾਚੀ ਤਾਂ, ਉਹ ਤਾਂ ਆਪਦੇ ਪੇਕੇ ਗਈ ਹੋਈ ਐ।
ਚੱਲ ਤੂੰ ਪਤਾ ਲੈ ਲੈ ਪਤਾ।
ਮੈਂ ਲਿਆਉਣੀ ਆ ਬੁਲਾ ਕੇ, ਦੇਖ ਕੇ ਆਉਣੀ ਆ ਘਰੇ ਆ ਕਿ ਕਿੱਧਰ ਭੱਗ ਗਈ ਦੇਖ।
ਆਪਣਾ ਘਰ ਇੱਥੇ ਆਇਆ ਸੀ ਉਹਨੂੰ ਪੱਟਣ ਨੂੰ।
ਨਾ, ਇਹ ਤਾਂ ਹੋਰ ਹੀ ਪੰਗਾ ਪੈ ਗਿਆ। ਹੁਣ ਇਹ ਬਲਜੀਤ ਮਾਸੀ ਨੂੰ ਬੁਲਾਉਣ ਗਈ ਹੈ। ਬਲਜੀਤ ਮਾਸੀ ਆਊਗੀ ਤੇ ਉਹ ਮੇਰਾ ਨਾਂ ਧਰੂਗੀ ਵੀ ਮੈਨੂੰ ਵੀਰਪਾਲ ਨੇ ਨੰਬਰ ਦਿੱਤਾ ਸੀ। ਹੁਣ ਇਹ ਮੇਰਾ ਝਾਟਾ ਪੱਟਣਗੀਆਂ, ਕੀ ਬਣੂਗਾ ਦੇਖੀ ਜਾਊ। ਚੱਲ ਕੀ ਬਣਦਾਗਾ ਬਾਅਦ ਚ ਹੀ ਸੋਚਾਂਗੇ, ਹੁਣ ਤਾਂ ਇਹ ਤਾਂ ਚੱਲੀ ਜਾਊ ਕੰਮ। ਜਦੋਂ ਐਡਾ ਕੰਮ ਕਰਨਾ ਸੀਗਾ, ਨੰਬਰ ਤਾਂ ਹੋਰ ਤੋਂ ਲਾ ਲੈਂਦੇ। ਇਹ ਤਾਂ ਹੁਣ ਉਹੀ ਗੱਲ ਹੋ ਗਈ, ਇਹ ਤਾਂ ਮੇਰੇ ਛਿੱਤਰ ਪਵਾਉਣ ਵਾਲਾ ਕੰਮ ਕਰਤਾ। ਹੁਣ ਮੈਨੂੰ ਛਿੱਤਰ ਹੀ ਢਾਉਣਗੇ ਸਾਰੇ ਵੀ ਇਹ ਤੇਰੇ ਕੰਮ ਕੀਤੇ ਹੋਏ ਨੇ। ਫਿਰ ਜੇ ਨੰਬਰ ਕਿਸੇ ਤੋਂ ਹੋਰ ਲਾ ਲੈਂਦੇ, ਕਿਸੇ ਨੂੰ ਪਤਾ ਲੱਗਦਾ, ਕਿਸੇ ਨੂੰ ਨਾ ਲੱਗਦਾ।
ਨਾਲੇ ਤੂੰ ਕਹਿੰਦੀ ਭੈਣੇ ਕਿ ਮੈਂ ਪੇਕੀ ਜਾਨੀ ਆ।
ਨਾ, ਮੈਂ ਪੇਕੇ ਤਾਂ ਜਾਣਾ ਨਹੀਂ ਸੀਗਾ।
ਵੀਰਪਾਲ ਕਹਿੰਦੀ ਸੀ, ਕਹਿੰਦੀ ਉਹ ਤਾਂ ਆਖੇ ਪੇਕੀ ਜਾਊਗੀ ਚਾਚੀ ਤਾਂ।
ਉਹਨੂੰ ਤਾਂ ਉਹੀ ਲੱਗਿਆ ਹੋਊਗਾ।
ਹਾਂ।
ਨਾ, ਉਹਨੂੰ ਤਾਂ ਉਹੀ ਲੱਗਿਆ ਫਿਰ, ਮੈਂ ਤਾਂ ਜਾਣਾ ਨਹੀਂ ਸੀ। ਸ਼ਿੰਦਰੇ ਬਾਈ ਕਾਲੀ ਨਾਲ ਸੱਦ ਕੇ ਲਿਆਈ ਆ, ਕੀ ਕੰਮ ਸੀ ਇਹ ਜਿਹਾ?
ਬੇਬੇ ਨੇ ਗੱਲ ਕਰਨੀ ਤੇਰੇ ਨਾਲ।
ਅੱਛਾ, ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਭਾਈ।
ਬਸ ਬੈਠੇ ਹੋ, ਠੀਕ ਆ?
ਵਧੀਆ, ਠੀਕ ਆ।
ਕੀ ਕੰਮ ਸੀ ਇੰਨੀ ਕਾਲੀ ਜੀ ਨਾਲ ਬੁਲਾ ਲਿਆ ਮੈਨੂੰ?
ਕੰਮ ਤੈਨੂੰ ਮੈਂ ਦੱਸਦੀ ਆ ਟਕਿਆਈ ਨਾ।
ਹਾਂ।
ਤੁਹਾਡਾ ਆ ਗਿਆ ਲੰਬਰ ਮੰਨੂ ਦਾ, ਸਾਡਾ ਨਿਕਲ ਗਿਆ ਦੋ ਲੱਖ ਰੁਪਈਆ। ਤੇ ਗੱਲ ਸੁਣ ਲੈ ਮੇਰੀ ਇੱਕ, ਮੈਂ ਭਾਈ ਆਪਸੀ ਨਾਲ ਦੱਸਦੀ ਆ ਵੀ ਜਾਂ ਤਾਂ ਸਾਨੂੰ ਸਿੱਧੇ ਜਾਓ ਮੰਨ, ਨਹੀਂ ਮੈਂ ਇੱਕ ਮੁੰਡਾ ਹੌਲਦਾਰ ਹੈ ਉੱਥੇ, ਉਹਨੂੰ ਮੈਂ ਫੋਨ ਦਿੱਤਾ ਕਰ ਵੀ ਮਲਕੀਤ ਦੋ ਲੱਖ ਰੁਪਈਆ ਸਾਡੇ ਅਕਾਊਂਟ ਚੋਂ ਨਿਕਲ ਗਿਆ, ਮੁੰਡੇ ਨੇ ਪਾਇਆ ਤੀ ਬਾਹਰੋਂ।
ਹੂੰ
ਅੱਛਾ ਇਹ ਤੂੰ ਭਾਈ ਜੇ ਮੈਂ ਤੈਨੂੰ ਦੁਬਾਰੇ ਫੋਨ ਕਰ ਦੂੰਗੀ, ਜੇ ਉਹ ਨਾ ਮੰਨੇ ਉਹਦੀ ਮਾਂ ਨੂੰ ਤੇ ਮੁੰਡੇ ਨੂੰ ਚੱਕਣਾ ਹੈ।
ਕੀ ਗੱਲਾਂ ਕਰੀ ਜਾਂਦੀ ਆ? ਆਪਣੇ ਸ਼ਰੀਕੇ 'ਚ ਲੰਬਰ ਹੁੰਦੇ ਨਹੀਂਗੇ?
ਨਹੀਂ, ਇਹ ਉਹ ਉਹ ਨੰਬਰ ਅੱਡ ਹੈ, ਉਹ ਨੰਬਰ ਅੱਡ ਹੈ, ਜਿਹੜਾ ਨਾਲ ਦੂਜਾ ਨੰਬਰ ਜੁੜਿਆ ਨਾ ਸੇਮ, ਉਹ ਸੇਮ ਚ ਪੈਸੇ ਨਿਕਲੇ ਨੇ।
ਸਾਡਾ ਮਨੂ ਦਾ ਲੰਬਰ ਅੰਮ੍ਰਿਤ ਕੋਲੇ ਵੀ ਹੋਊਗਾ, ਘਰੇ ਵੀ ਹੋਊਗਾ, ਮੇਰਾ ਲੰਬਰ ਵੀ ਹੋਊਗਾ।
ਹੈਗਾ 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 ਹੈਗਾ, ਉਹ ਉਹ ਨੰਬਰ ਅੱਡ ਨੇ।
ਸ਼ਰੀਕੇ 'ਚ ਫਿਰ ਹੁੰਦੀ ਨੇ ਬੇਬੇ ਇਹ ਸਾਡੇ।
ਚਾਚੀ, ਜਿਹੜਾ ਨੰਬਰ ਆਇਆ ਸੀਗਾ ਫਰਾਡ ਵਾਲਾ, ਉਹ ਮੰਨੂ ਦਾ ਸੀਗਾ।
ਹਾਂ, ਮੰਨੂ ਦਾ।
ਫਿਰ ਐਂ ਤਾਂ ਪੁੱਤ ਲੰਬਰ ਤਾਂ ਹੁੰਦੀ ਨੇਗੇ, ਤੁਸੀਂ ਤਾਂ ਉਹੀ ਸਾਡੇ ਸਿਰ ਲਾਈ ਜਾਂਦੇ ਹੋ।
ਨਹੀਂ ਨਹੀਂ, ਮੈਂ ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਬਸ ਇੱਥੇ ਗੱਲ ਨਿਬੜ ਜੇ ਆਪਣੀ, ਆਪਾਂ ਆਪਣੇ ਘਰ ਦਾ ਪਰਿਵਾਰ ਬੈਠਾ, ਬਾਹਰ ਗੱਲ ਨਾ ਜਾਵੇ। ਨਹੀਂ ਮੇਰਾ ਤਾਂ ਨੰਬਰ ਮੇਰੇ ਕੋਲੇ ਹੈ, ਮੈਂ ਤਾਂ ਹੁਣ ਫੋਨ ਮਾਰ ਦੂੰ। ਨਾਲ ਉਹਨਾਂ ਨੂੰ ਕਿਹਾ ਵੀ ਲੇਡੀ ਲੈ ਕੇ ਆਇਓ।
ਐਂ ਤਾਂ ਬੇਬੇ ਕੋਈ ਨਹੀਂ ਹੁੰਦੀ ਗੱਲ, ਕਿਵੇਂ ਤੁਸੀਂ ਕਰਦੇ ਹੋਗੇ?
ਨਾ ਐ ਗੱਲ ਕਿਵੇਂ ਨਹੀਂ ਹੁੰਦੀ? ਤੁਹਾਡਾ ਉਹ ਚ ਨਿਕਲਿਆ ਨਾ ਨੰਬਰ ਚ, ਬੈਂਕ ਚੋਂ ਨਿਕਲਿਆ ਆ,
ਸਾਨੂੰ ਕੀ ਪਤਾ ਸੀ, ਮੈਨੂੰ ਕੀ ਪਤਾ ਸੀ ਵੀ ਤੁਹਾਡੇ ਕੋਲੇ ਦੋ ਲੱਖ ਆ ਕਿ ਚਾਰ ਲੱਖ ਆ।
ਮਹਾ ਉਹਦੇ ਵਿੱਚੋਂ ਨਿਕਲਿਆ ਆ ਜਿਹੜਾ ਨੰਬਰ, ਉਹ ਤਾਂ ਉਹ ਤਾਂ ਵੱਖਰਾ ਹੈਗਾ।
ਉਹ ਜਿਹੜਾ ਨੰਬਰ ਆਇਆ ਸੀਗਾ ਉਹ ਮੰਨੂ ਦਾ ਸੀਗਾ। ਐ ਕੌਣ ਕਿਸੇ ਦੇ ਫੋਨ ਤੋਂ ਫੋਨ ਲਾ ਲੂਗਾ?
ਨਹੀਂ, ਤੁਹਾਨੂੰ ਪੁੱਤ ਭੁਲੇਖਾ ਪੈ ਗਿਆ। ਐਂ ਲੰਬਰ ਤਾਂ ਤੇਰੇ ਕੋਲੇ
ਐ ਕਿਵੇਂ ਭੁਲੇਖਾ ਪੈ ਗਿਆ ਸਾਨੂੰ, ਜੋ ਨੰਬਰ ਵਿੱਚੋਂ ਹੋਈ ਜਾਂਦਾ, O T P ਵੀ ਮੰਨੂ ਨੂੰ ਲੈਤਾਗਾ।
ਨਹੀਂ ਲੈਤਾਗਾ, ਤੁਹਾਨੂੰ ਭੁਲੇਖਾ ਲੱਗਦਾਗਾ। ਅਸੀਂ
ਬੇਬੇ ਫਿਰ ਕਿਵੇਂ ਕਰੀ ਹੁਣ ਦੱਸ ਤੂੰ।
ਕਰਨਾ ਕੀ ਹੈ, ਨੰਬਰ ਲਾ,
ਮੈਂ ਥਾਣੇ ਜਾ ਵੀ ਫੋਨ ਲਾ ਲੈਣਾ ਇਹਨਾਂ ਨੂੰ।
ਇਹ ਉਸ ਤੋਂ ਲਾ ਲੈ, ਜ਼ੀਰੋ ਤੋਂ ਇੱਕ ਲਾ ਲੈ।
ਹਾਂ, ਇਹਨਾਂ ਮਾਂ ਪੁੱਤਾਂ ਨੂੰ ਚੁਕਾ ਦਿੰਦੇ ਆਪਾਂ, ਚੁਕਾ ਦਿੰਦੇ ਆਪਾਂ।
ਹੂੰ, ਬਸ।
ਨਹੀਂ ਬੇਬੇ, ਫੋਨ ਨਾ ਲਾਇਓ, ਦੇ ਥਾਣੇ 'ਚ ਗੱਲ ਜਾਊਗੀ, ਅਸੀਂ ਨਹੀਂ ਮਾਂ ਪੁੱਤ ਜਾਂਦੇ, ਤੇਰੀ ਵੀ ਨੂੰਹ ਨਾਲ ਜਾਊਗੀ ਥਾਣੇ 'ਚ।
ਹੂੰ ਨਾ ਕਿਹੜੀ ਨੂੰ ਮੇਰੀ?
ਕਿਹੜੀ ਆ ਤੇਰੇ ਪਿੱਛੇ ਨੂੰ ਖੜੀ ਹੈ ਵੀਰਪਾਲ।
ਹੈ ਵੀਰਪਾਲੇ, ਇੱਧਰ ਆ। ਇਹ ਕੀ ਕੰਮ ਕਰਿਆ? ਇਹ ਚੰਗੀ ਗੱਲ ਹੈਗੀ?
ਇਹ ਨਹੀਂ ਦੱਸਦੀ ਬੇਬੇ, ਮੈਂ ਦੱਸਦੀ ਆ। ਮੈਂ ਆਈ ਸੀ ਕੱਪੜੇ ਦਿਖਾਉਣ, ਕਦੋਂ ਮੈਂ ਕੱਪੜੇ ਦਿਖਾਉਣ ਆਈ, ਮੇਰੇ ਕੋਲ ਇਹ ਬੁਰਬੁਰ ਕਰਨ ਲੱਗ ਗਈ।
ਹੂੰ।
ਕਹਿੰਦੀ ਦੋ ਲੱਖ ਰੁਪਈਆ ਪਾਇਆਗਾ, ਵੀ shinder ਭੈਣ ਨੇ ਮੈਨੂੰ ਐਂ ਨੀ ਦੱਸਿਆ ਵੀ ਦੋ ਲੱਖ ਰੁਪਈਆ ਪਾਇਆਗਾ, ਵੀ ਮੇਰੇ ਨਾਲ ਨਾ ਦਰਿਆਤ ਕਰਦੀਆਂ ਨੇਗੀਆਂ। ਫਿਰ ਮੈਂ ਆਖਿਆ ਆਪਾਂ ਬੈਠੀਆਂ ਬੈਠੀਆਂ ਵੀ ਕੋਈ ਸਕੀਮ ਲਾ ਲੈਂਦੇ ਆ। ਅੱਜ ਤਾਂ ਸਕੀਮ ਲਾਈ ਸੀ।
ਉਹ ਸਕੀਮ 'ਚ ਸਾਡਾ ਝੁੰਬਾ ਲਟਾ ਦਾ।
ਬੇਬੇ, ਇਹ ਨਾ ਮੁੰਡਾ ਮੇਰਾ ਇਹੋ ਜਿਹਾ ਕੰਮ ਕ- ਜਾਣਦਾ ਸੀਗਾ, ਪੈਸੇ ਪੂਸੇ ਕਢਾਉਣ ਜੇ ਦਾ। ਫਿਰ ਮੈਂ ਵੀਰਪਾਲ ਨਾਲ ਗੱਲ ਕਰ ਲਈ ਵੀ ਲੱਖ ਤੈਨੂੰ ਦੇ ਦਾਂਗੇ, ਲੱਖ ਅਸੀਂ ਰੱਖ ਲਾਂਗੇ।
ਇਹੋ ਜਿਹਾ ਕੰਮ ਨਹੀਂ ਕਰਦੇ ਹੁੰਦੇ ਵੀਰਪਾਲੇ, ਇਹ ਘਰ ਦੀ ਗੱਲ ਹੈਗੀ। ਤੈਨੂੰ ਲੋੜ ਆ, ਤੂੰ ਮੈਥੋਂ ਮੰਗ ਲੈ ਵੀ ਬੇਬੇ ਮੈਨੂੰ ਪੈਸਿਆਂ ਦੀ ਲੋੜ ਆ, ਮੇਰੇ ਕੋਲ ਹੱਥ ਚੱਤੋਂ ਬਾਹਰ ਹੁੰਦੇ ਨੇ। ਤੈਨੂੰ ਪਤਾ ਤਾਂ ਹੈਗਾ ਵੀ ਇਕੱਠੇ ਕਰਕੇ ਰੱਖਦੀ ਹੈ ਬੇਬੇ।
ਬੇਬੇ, ਮੈਨੂੰ ਮਾਫ ਕਰ ਦਿਓ।
ਕੋਈ ਨਹੀਂ, ਮਾਫ ਤਾਂ ਕੋਈ ਨਹੀਂ, ਫਿਰ ਵੀ ਧੀ ਹੈਗੀ, ਕੋਈ ਗੱਲ ਨਹੀਂ।
ਹਾਂ, ਮੈਂ ਤਾਂ ਇਹ ਗੱਲ ਸਮਝੀ ਨਹੀਂ ਸੀਗੀ।
ਤੇ ਲੋੜ ਹੁੰਦੀ ਆਪਣੀ ਕਬੀਲਦਾਰੀ ਸਾਰਿਆਂ ਦੀ ਸਾਂਝੀ ਹੋਈ ਹੈਗੀ।
ਅੱਗੇ ਤੋਂ ਨਹੀਂ ਮੈਂ ਇਹੋ ਜਿਹਾ ਕੁਝ ਕਰਦੀ ਬੇਬੇ।
ਬਸ ਠੀਕ ਹੈ।
ਬੇਬੇ, ਤੂੰ ਮੈਨੂੰ ਚਿੰਬੜੀ ਰਹੀ ਹੈ, ਘਰੇ ਤਾਂ ਚੋਰ ਬੜੇ ਬੈਠੇ ਸੀ।
ਕੋਈ ਨਹੀਂ, ਨਿਆਣੀ ਤੀ, ਇਹਨੂੰ ਪਤਾ ਨਹੀਂ ਤੀ ਇੰਨਾ।
ਚੱਲ ਠੀਕ ਆ ਬੇਬੇ, ਹੁਣ ਤੁਸੀਂ ਨਾ ਪੁਲਿਸ ਪਲਸ ਦੀ ਗੱਲ ਨਾ ਕਰੋ। ਕਿਹੜੇ ਪੈਸੇ ਦੇਂਗੇ, ਮੇਰੇ ਕੋਲੇ ਪਏ ਨੇ ਦੋ ਲੱਖ ਰੁਪਈਆ, ਮੈਂ ਘਰੇ ਫੜਾ ਜੂੰਗੀ ਤੁਹਾਨੂੰ।
ਨਾ ਹੁਣ ਬਸ ਫ- ਬਸ ਫੜਾ ਦੀ। ਕੋਈ ਨਹੀਂ ਗਾਹਾਂ ਕੋਈ ਗੱਲ ਨਹੀਂ ਕਰਦੇ, ਅਸੀਂ ਤਾਂ ਆਪ ਪੜਦਾ ਰੱਖਾਂਗੇ ਵੀ ਇਹ ਗੱਲ ਇਹਨਾਂ ਨੂੰ, ਇਹ ਬੁੱਧੂ ਤੇ ਇਹਨਾਂ ਨੇ ਨੰਬਰ ਦਿੱਤਾ, ਅਸੀਂ ਬੁੱਧੂ ਵੱਜਾਂਗੇ, ਤੇਰੇ ਨਾਲ ਬੋਲੇ ਤਾਂ ਅਸੀਂ ਵੱਜਾਂਗੇ।
ਨਾ ਬੇਬੇ ਬਣ ਕੇ ਕਿਸੇ ਕੋਲੇ ਹੋਰ ਨਾ ਗੱਲ ਕਰਿਓ। ਹਾਂ, ਮੈਨੂੰ ਤਾਂ ਪਤਾ ਨਹੀਂ ਸੀ ਫਿਰ।
ਗਾਹਾਂ ਵਾਸਤੇ ਮੁੰਡੇ ਨੂੰ ਸਮਝਾ ਦੀ, ਇਹੋ ਜਿਹੇ ਕੰਮ ਨਾ ਕਰੇ, ਉਹ ਵਿੱਚੋਂ ਕੱਢ ਦੇ। ਗਾਹਾਂ ਨੂੰ ਇਹੋ ਜਿਹਾ ਕੰਮ ਨਾ ਕਰੇ। ਜਵਾਕ ਨੂੰ ਸਮਝਾ ਦੀ ਅੰਦਰ ਵੜ ਕੇ, ਬੇਇੱਜ਼ਤੀ ਹੁੰਦੀ ਹੈ। ਇਹ ਤਾਂ ਆਪਣਾ ਲਿਹਾਜ਼ ਹੈ, ਘਰ ਹੈ, ਅਸੀਂ ਨਹੀਂ ਬਾਹਰ ਗੱਲ ਕਰਦੇ, ਪਰ ਤੂੰ ਸਿਆਣਾ ਬਣਾ ਦੇ ਉਹਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਤੁਸੀਂ ਸਾਰਿਆਂ ਨੇ ਆਪਣੀ ਵੀਡੀਓ ਦੇਖ ਹੀ ਲੈਤੀ। ਇਹ ਵੀਡੀਓ ਆਪਣੀ ਸਿੱਖਿਆ ਲਈ ਸੀਗੀ ਨਾ ਸਾਰਿਆਂ ਨੂੰ ਵੀ ਅੱਜ ਕੱਲ੍ਹ ਫਰਾਡ ਵਗੈਰਾ ਬਾਹਲਾ ਬਾਹਲੇ ਚੱਲੀ ਜਾਂਦੇ ਨੇ ਨਜਾਇਜ਼ ਹੀ, ਤੇ ਆਪਣੇ ਵਰਗੇ ਭੋਲੇ ਭਾਲੇ ਹੁੰਦੇ ਨੇ, ਓ ਟੀ ਪੀਆਂ ਦੇ ਦਿੰਦੇ ਨੇ ਹਨਾ, ਉਹ ਬੈਂਕ 'ਚੋਂ ਪੈਸੇ ਪੂਸੇ ਕਢਵਾ ਲੈਂਦੇ ਨੇ ਹਨਾ। ਤੇ ਵੀ ਇਹ ਚੀਜ਼ਾਂ ਤੋਂ ਬਚਿਓ, ਕਿਸੇ ਨੂੰ ਵੀ ਓ ਟੀ ਪੀ ਨਾ ਦਿਆ ਕਰੋ ਆਪਦਾ, ਤੇ ਆਪਦੇ ਬੈਂਕ ਖਾਤੇ ਸੁਰੱਖਿਅਤ ਰੱਖੋ। ਬਸ ਇਹੀ ਆਪਣੇ ਵੱਲੋਂ ਜਾਣਕਾਰੀ ਸੀਗੀ ਤੇ ਧੰਨਵਾਦ ਜੀ।